ਕਰਦੇ ਆ ਬਾਈ ਤੋਤੇ, ਜਿਹੜਾ ਆਪਾਂ ਕੈਂਪ ਬਾਰੇ ਗੱਲ ਕਰ ਰਹੇ ਸੀ ਵੀ ਆਪਣੇ ਪਿੰਡ 'ਚ ਹੋਣਾ ਕਾਫੀ ਟਾਈਮਾਂ ਬਾਅਦ ਕੈਂਪ ਲੱਗਿਆ ਹੈਗਾ kabaddi ਦਾ, ਤੇ ਕਿੰਨੇ ਕੁ ਦਿਨ ਹੋ ਗਏ ਬਾਈ ਇਹ ਜਾਂ ਕਿੰਨੇ ਸਾਲਾਂ ਬਾਅਦ ਦੁਬਾਰੇ ਪਲੇਅਰ ਆਪਣੇ ਗਰਾਊਂਡ 'ਚ ਆਉਣ ਲੱਗੇ ਆ?
ਹਾਂਜੀ ਬਾਈ। ਬਾਈ
ਕਦੇ ਕਿਸੇ ਨੇ ਬਾਈ ਕੋਸ਼ਿਸ਼ ਕੀਤੀ ਹੈ ਵੀ ਜਾਂ ਹੁਣ ਮੰਨ ਲਓ ਵੀ ਆਪਾਂ ਯਾਰ ਇੱਕ ਨਾ ਹੁੰਦਾਗਾ ਵੀ ਆਪਾਂ ਦੁਬਾਰੇ ਕੈਂਪ ਲਾ ਲਈਏ ਜਾਂ ਜਵਾਕਾਂ ਨੂੰ ਖੇਡਣ ਲਾ ਲਈਏ, ਜਾਂ ਕਦੇ ਕਿਸੇ ਨੂੰ ਤੁਹਾਨੂੰ ਹੱਲਾਸ਼ੇਰੀ ਦਿੱਤੀ ਹੋਵੇ ਬਈ ਯਾਰ ਤੁਸੀਂ ਖੇਡੋ ਯਾਰ ਜਾ ਕੇ ਗਰਾਊਂਡ 'ਚ ਐਂ ਕਰੋ ਹਨਾ? ਤੇ ਕਿਹਾ ਜਾਂ ਵੀ ਨਸ਼ਿਆਂ ਨਸ਼ਿਆਂ ਦਾ ਬਾਈ ਕਿੱਡਾ ਕੁ ਆਪਣੇ ਹੈਗਾ ਕੋਈ?
ਨਹੀਂ ਬਾਈ। ਬਹੁਤ ਆ ਬਾਈ।
ਤੋ ਜਿਹੜਾ ਆਹ ਹਾਲ ਹੋਇਆ ਪਿਆ ਗਰਾਊਂਡ ਦਾ ਹਨਾ, ਆਪਾਂ ਪਹਿਲਾਂ ਵੀ ਦਿਖਾਇਆ ਵੀਡੀਓ 'ਚ,
ਹਾਂਜੀ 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 ਬਾਈ।
ਤੇ ਇਹ ਕਿੰਨੇ ਕੁ ਟਾਈਮਾਂ ਤੋਂ ਵੀ ਐਂ ਗਰਾਊਂਡ ਚੱਲ ਰਿਹਾ ਯਾਰ?
ਇਹ ਜਿੰਨੇ ਟਾਈਮ ਦਾ ਗਰਾਊਂਡ ਆ ਬਾਈ।
ਜਿੰਨੇ ਤੇ ਤੋਤੇ ਬਾਈ ਨਾਲ ਕਰਦੇ ਆ ਗੱਲ। ਤੋਤੇ ਬਾਈ, ਆਪਣੇ ਹੁਣ ਪੰਚਾਇਤ ਮਾਲਾ ਬਣੀ ਹੋਊਗੀ, ਪਿੰਡ 'ਚ ਹੈਗੀ ਹੈ ਪੰਚਾਇਤ, ਸਰਪੰਚ ਨਾਲ ਕਦੇ ਪਹੁੰਚ ਕੀਤੀ ਹੈ ਮਸਲੇ ਨੂੰ ਲੈ ਕੇ, ਹੱਲ ਗੱਲ ਹੋਈ ਹੈ, ਸੁਣੀ ਹੈ ਉਹਨਾਂ ਨੇ?
ਹਾਂ ਬਈ। ਹਾਂ ਬਈ, ਪੂਰੀ ਗੱਲ ਹੋਈ ਆ। ਨਾ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। always kabaddi ਦੇ ਸਾਡੇ ਪੇਜ ਤੇ ਜਿੰਨੇ ਵੀ kabaddi ਨੂੰ ਚਾਹਣ ਵਾਲੇ, kabaddi ਨੂੰ ਪਿਆਰ ਕਰਨ ਵਾਲੇ ਭਰਾ ਜੁੜੇ ਹੋਏ ਆ, ਤੇ ਸਾਰਿਆਂ ਦਾ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅੱਜ ਫੇਰ ਇੱਕ ਅਸੀਂ ਨਵੀਂ ਵੀਡੀਓ ਨਾਲ, ਕਿਉਂਕਿ ਸਾਡਾ ਜਿਹੜਾ ਹਮੇਸ਼ਾ ਹੀ ਸਾਡੀ ਇਹ ਸੋਚ ਹੁੰਦੀ ਆ ਵੀ ਅਸੀਂ kabaddi ਦੇ ਲਈ ਜਿੰਨਾ ਕੁ ਵੀ ਕਰ ਸਕਦੇ ਹਾਂ ਨਾ ਉਹ ਥੋੜ੍ਹਾ ਗਾ, ਕਿਉਂਕਿ kabaddi ਨੇ ਬਹੁਤ ਕੁਝ ਦਿੱਤਾ ਤੇ kabaddi ਸਾਡੀ ਮਾਂ ਖੇਡ ਵੀ ਆ, ਸਾਡੇ ਖੂਨ ਦੇ ਵਿੱਚ ਵੀ ਵਸੀ ਹੋਈ ਆ। ਬਾਕੀ ਹੋਰ ਵੀ ਜਿਹੜੀਆਂ ਜਿਹੜੀਆਂ ਖੇਡਾਂ, ਜਿਹੜੇ ਬੰਦੇ ਖੇਡਾਂ ਨੂੰ ਪਿਆਰ ਕਰਦੇ ਆ, ਹਮੇਸ਼ਾ ਅਸੀਂ ਉਹਨਾਂ ਦੇ ਨਾਲ ਖੜਦੇ ਆ, ਚਾਹੇ ਉਹ ਕੋਈ ਵੀ ਖੇਡ ਬੰਦਾ ਕਰਦਾ ਗਾ ਜਿਹੜਾ ਗਰਾਊਂਡ ਨਾਲ ਜੁੜਿਆ ਹੋਇਆ। ਇੱਕ ਨਾ ਕਾਫੀ ਸਾਲਾਂ ਬਾਅਦ ਮੈਂ ਕਹਿ ਸਕਦਾ ਵੀ ਜਿਹੜਾ ਸਾਡਾ ਏਰੀਆ ਇਹ ਬਠਿੰਡਾ ਇਲਾਕਾ ਹਨਾ, ਪਹਿਲਾਂ ਚਲੋ ਇੱਕ ਟਾਈਮ ਸੀਗਾ ਵੀ ਹਰ ਇੱਕ ਪਿੰਡ ਦੇ ਵਿੱਚ ਵਧੀਆ ਪਲੇਅਰ ਸੀਗੇ, ਹਰ ਇੱਕ ਪਿੰਡ ਦੀ ਇੱਕ ਚੰਗੀ ਟੀਮ ਬਣਦੀ ਸੀ, ਚਾਹੇ ਉਹ ਵਜਨੀ kabaddi ਤੋਂ ਲੈ ਕੇ ਚੱਲਦੇ ਸੀ ਹਨਾ। ਸਾਡੇ ਏਰੀਏ ਦੇ ਵਿੱਚ ਜਿਵੇਂ ਆਹ ਫੂਲ ਲਾ ਲਓ, ਪਿੱਥੋਂ ਲਾ ਲਓ, ਪੁੱਲੋ ਬਦਿਆਲਾ, ਸਾਰੇ ਪਿੰਡਾਂ ਦੀਆਂ ਟੀਮਾਂ ਤਕਰੀਬਨ ਖੇਡਦੀਆਂ ਸੀਗੀਆਂ। ਪਰ ਆ ਪਿਛਲੇ ਦੋ ਤਿੰਨ ਜਿਹੜੇ ਸਾਲਾਂ ਤੋਂ ਗਰਾਊਂਡ ਜਮਾਂ ਸੁੰਨੇ ਹੋ ਗਏ ਸੀਗੇ, ਠੀਕ ਆ। ਗਰਾਊਂਡਾਂ ਦੇ ਵਿੱਚ ਘਾਹ ਉੱਗ ਗਿਆ ਸੀਗਾ, ਬੁਰੇ ਹਾਲ ਸੀ ਗਰਾਊਂਡਾਂ ਦੇ। ਤੇ ਐਤਕੀ ਥੋੜ੍ਹੀ ਜਿਹੀ ਖੁਸ਼ੀ ਹੋਈ ਸੀ ਮਨ ਨੂੰ ਵੀ ਹਰ ਇੱਕ ਪਿੰਡ ਦੇ ਵਿੱਚ ਨਾ ਸਾਡੇ ਇਲਾਕੇ ਦੇ ਵਿੱਚ ਕੈਂਪ ਜਿਹੜੇ ਸ਼ੁਰੂ ਹੋਏ ਸੀ ਉਹ ਛੋਟੇ ਬੱਚਿਆਂ ਦੇ, ਉਹ ਚਾਹੇ ਸਾਡੇ ਰਾਮਪੁਰੇ ਪਿੰਡ ਦੀ ਲਾ ਲਓ ਗੱਲ, ਚਾਹੇ ਕੋਟੜੇ ਦੀ, ਲਹਿਰੇ ਦੀ ਤੇ ਗਿੱਲ ਕਲਾਂ। ਅੱਜ ਅਸੀਂ ਪਹੁੰਚੇ ਹੋਏ ਹਾਂ ਗਿੱਲ ਕਲਾਂ ਵੀ ਸਾਡੇ ਭਰਾਵਾਂ ਨੇ, ਬਾਈ ਭਿੰਦਰ ਹੋਣਾ ਨੇ ਜਿਹੜੇ ਅੱਜ ਦੇ ਟਾਈਮ ਹੁਣ ਬਾਈ ਤੋਤੇ ਵਰਗੇ kabaddi ਖੇਡਦੇ ਆ, ਹੋਰ ਵੀ ਜਿਹੜੇ kabaddi ਨੂੰ ਪਿਆਰ ਕਰਨ ਵਾਲੇ ਆ ਹਨਾ, ਕਿਉਂਕਿ ਹਰੇਕ ਬੰਦੇ ਦੀ ਇਹ ਸੋਚ ਹੁੰਦੀ ਹੈ ਵੀ ਯਾਰ ਜੇ ਅਸੀਂ ਖੇਡਦੇ ਹਾਂ kabaddi ਤਾਂ ਬੱਚੇ ਵੀ ਗਾਹਾਂ ਤਿਆਰ ਹੋਣ, ਬੱਚੇ ਫੇਰ ਹੀ ਤਿਆਰ ਹੋਣਗੇ ਜੇ ਆਪਾਂ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜਾਂਗੇ। ਅੱਜ ਕੱਲ੍ਹ ਜਿੱਦਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਸਾਡੀ ਜੀ ਗੱਲ ਕੀਤੀ ਸੀ ਵੀ ਜਿਹੜੀਆਂ ਮੋਬਾਇਲ ਵਾਲੀਆਂ ਗੇਮਾਂ ਨੇ ਹਨਾ, ਪਬਜੀ ਹੋ ਗਿਆ, ਫਰੀ ਫਾਇਰ ਹੋ ਗਿਆ, ਹੋਰ ਵੀ, ਇਹਨਾਂ ਨੇ ਇਹਨਾਂ ਤੇ ਜਵਾਕਾਂ ਤੇ ਇਹਨਾਂ ਦਾ ਬਹੁਤ ਵੱਡੇ ਲੈਵਲ ਦਾ ਅਸਰ ਪੈ ਚੁੱਕਿਆ ਗਾ। ਤੇ ਮਾਨਸਿਕ ਤੌਰ ਤੇ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਜਵਾਕ ਸਟਰੋਂਗ ਆ, ਪਰ ਸਰੀਰਕ ਤੌਰ ਤੇ ਜਿਹੜੇ ਜਵਾਕ ਆ ਉਹ ਬਹੁਤ ਵੀਕ ਹੋ ਗਿਆ, ਕਮਜ਼ੋਰ ਹੋ ਗਿਆ। ਜੇ ਉਹਨਾਂ ਨੂੰ ਆਪਾਂ ਬਚਾਉਣਾ ਗਾ ਤਾਂ ਆਪਾਂ ਨੂੰ ਬਾਈ ਉਹ ਗਰਾਊਂਡਾਂ ਦੇ ਨਾਲ ਜੋੜਨਾ ਪੈਣਾ।
ਸੋ ਅਸੀਂ ਆਏ ਸੀਗੇ ਅੱਜ ਵੀ, ਸਾਨੂੰ ਚਲੋ ਸੀਗਾ ਵੀ ਯਾਰ ਬੰ- ਜਵਾਕ ਅੱਜ ਖੇਡਦੇ ਹੋਣਗੇ ਗਰਾਊਂਡ ਦੇ ਵਿੱਚ ਹਨਾ, ਉਹਨਾਂ ਦੀ ਵੀਡੀਓ ਬਣਾ ਕੇ ਆਈਏ ਗਿੱਲ ਕਲਾਂ ਤੇ। ਪਰ ਇੱਥੇ ਆ ਕੇ ਥੋੜਾ ਜਿਹਾ ਮਨ ਵੀ ਉਦਾਸ ਹੋਇਆ ਬਈ ਯਾਰ ਆਹ ਜਿਹੜਾ ਤੁਸੀਂ ਮੇਰੇ ਮਗਰ ਵੇਖ ਰਹੇ ਹੋ ਇਹ ਛੱਪੜ ਨਹੀਂ ਹੈਗਾ ਕੋਈ, ਤੇ ਇਹ ਗਰਾਊਂਡ ਆ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਯਾਰ ਜੇ ਇਹੋ ਜਿਹੇ ਗਰਾਊਂਡ ਹੋਣਗੇ ਤੇ ਕਿੱਥੇ ਬਈ ਪਲੇਅਰ ਪੈਦਾ ਹੋ ਜਾਣਗੇ, ਕਿੱਥੇ ਆਪਾਂ ਭਾਲਦੇ ਆਂ ਵੀ ਯਾਰ ਆਪਣੇ ਪਿੰਡਾਂ ਦੇ ਵਿੱਚੋਂ ਹਨਾ ਨਸ਼ਾ ਖਤਮ ਹੋ ਜਾਊਗਾ। ਨਸ਼ਾ ਵੀ ਫੇਰ ਖਤਮ ਹੋ ਜੇ ਬਾਈ ਗਰਾਊਂਡਾਂ 'ਚ ਜਵਾਕ ਆਉਣਗੇ। ਹੁਣ ਜਵਾਕ ਆ ਦਿਖਾਈ ਮਾੜਾ ਜਿਹਾ ਇਹਨਾਂ ਦੀ ਵੀਡੀਓ ਮਾਰ, ਇੰਨੇ ਜਵਾਕ ਆ ਸਾਡੇ ਕੋਲੇ ਆਸੇ-ਪਾਸੇ ਖੜੇ ਆ, ਠੀਕ ਹੈ, ਇਹ ਸਾਰੇ ਨਿੱਕੇ ਨਿੱਕੇ ਜਵਾਕ ਆ, ਸਾਰੇ ਖੇਡਣ ਵਾਲੇ ਆ, ਤੇ ਕੁਛ ਕੁ ਉੱਧਰ ਬੈਠੇ ਆ ਸਾਈਡ ਤੇ। ਤੇ ਹੁਣ ਜਦੋਂ ਬਾਈ ਗਰਾਊਂਡ ਹੀ ਨਹੀਂ ਹੈਗਾ ਤੇ ਫਿਰ ਇਹ ਯਾਰ ਜਾਣਗੇ ਵੀ ਕਿੱਥੇ ਹਨਾ। ਤੇ ਇਹ ਸਾਡਾ ਪਹਿਲਾਂ ਸਾਨੂੰ ਐਂ ਸੀਗਾ ਵੀ ਚਲੋ ਬੰਦੇ ਨਾ ਜਵਾਕ ਤਿਆਰੀ ਲਾਉਂਦੇ ਹੋਣਗੇ ਯਾਰ, ਆਪਾਂ ਦਿਖਾ ਕੇ ਆਈਏ ਯਾਰ ਬੰਦਿਆਂ ਨੇ ਬਹੁਤ ਵਧੀਆ ਕੈਂਪ ਲਾਇਆ ਹੋਇਆ ਹੈਗਾ ਹਨਾ। ਕਈ ਦਿਨਾਂ ਤੋਂ ਮੈਂ ਗੱਲ ਵੀ ਕਰ ਰਿਹਾ ਸੀ ਦੋ ਦਿਨਾਂ ਨਾਲ ਵੀ ਬਾਈ ਤੁਹਾਡੀ ਵੀਡੀਓ ਬਣਾ ਕੇ ਜਾਵਾਂਗੇ ਯਾਰ। ਤੇ ਹੁਣ ਇੱਥੇ ਆਹ ਦੇਖ ਲਓ ਵੀ ਆਹ ਹਾਲ ਆ। ਤੇ ਉਹਦੇ ਬਾਬਤ ਆਪਾਂ ਚਲੋ ਇਹਨਾਂ ਨੂੰ ਪਲੇਅਰਾਂ ਨੂੰ ਵੀ ਪੁੱਛਦੇ ਆ ਹਨਾ, ਜਿਹੜੇ ਇੱਥੇ ਮੁੰਡੇ ਖੇਡਦੇ ਕਰਦੇ ਹੈਗੇ ਵੀ ਯਾਰ ਕੀ ਸਿਸਟਮ ਆ। ਤੇ ਪਰ ਇਹ ਯਾਰ ਇਹ ਚੰਗੇ ਹਾਲਾਤ ਨਹੀਂ ਹੈਗੇ ਗਰਾਊਂਡਾਂ ਦੇ। ਇਹ ਸਾਡੀਆਂ ਪੰਚਾਇਤਾਂ ਨੂੰ, ਠੀਕ ਆ, ਸਾਡੀਆਂ ਕਲੱਬਾਂ ਨੂੰ, ਤਾਂ ਜਿਹੜੇ ਵੋਟਾਂ ਵੇਲੇ ਜਿਹੜੇ ਲੀਡਰ ਆਉਂਦੇ ਆ ਹਨਾ, ਝੂਠੇ ਵਾਅਦੇ ਕਰਕੇ ਜਾਂਦੇ ਆ। ਜ਼ਿਆਦਾਤਰ ਯਾਰ ਇਹਨਾਂ ਖਿ- ਖਿਡਾਰੀਆਂ ਨਾਲ ਵੀ ਝੂਠੇ ਵਾਅਦੇ ਹੁੰਦੇ ਆ ਲੀਡਰਾਂ ਦੇ ਵੀ ਹਾਂ ਜੀ ਅਸੀਂ ਉਹ ਕਰ ਦਾਂਗੇ। ਜਦੋਂ ਕਿਤੇ ਰੈਲੀ ਦੇ ਬੱਸਾਂ ਭਰ ਕੇ ਲੈ ਜਾਣੇ ਹੁੰਦੇ ਉਦੋਂ ਪਲੇਅਰਾਂ ਨੂੰ ਹਾਂ ਬਈ ਇੱਥੇ ਆ ਜਾਓ, ਫਲਾਣੇ ਥਾਂ ਆ ਜਾਓ। ਪਰ ਗਰਾਊਂਡਾਂ ਦਾ ਆਹ ਹਾਲ ਯਾਰ ਬਹੁਤ ਸਾਡੇ ਮੈਨੂੰ ਲੱਗਦਾ ਵੀ ਉਸ ਕੁ ਚਲੋ ਗਰਾਊਂਡ ਹੁਣ ਵਧੀਆ ਬਣ ਗਿਆ, ਸਾਡੇ ਆਪਦੇ ਪਿੰਡ ਦਾ ਵਧੀਆ ਬਣ ਗਿਆ, ਉਹ ਵੀ ਸਾਡੇ ਐਨ ਆਰ ਆਈਆਂ ਨੇ ਬਣਾਇਆ ਗਾ, ਕਿਸੇ ਕਿਸੇ ਲੀਡਰ ਨੇ ਉਹ 'ਚ ਕੱਖ ਨਹੀਂ ਦਿੱਤਾ। ਪਰ ਇੱਥੇ ਵੀ ਮੈਂ ਚਾਹੁੰਦਾ ਗਾ ਵੀ ਜਿਹੜੀ ਪੰਚਾਇਤ ਆ ਇੱਥੋਂ ਦੀ ਜਾਂ ਕੋਈ ਵੀ ਸਾਡੇ ਹਲਕੇ ਦਾ ਐਮ ਐਲ ਏ ਆ ਹਨਾ, ਉਹ ਜ਼ਰੂਰ ਧਿਆਨ ਦੇਵੇ। ਤਾਂ ਸੋ ਆ ਜਾਓ ਆਪਾਂ ਪਲੇਅਰਾਂ ਨਾਲ ਇੱਥੇ ਗੱਲਬਾਤ ਕਰਦੇ ਹਾਂ ਬਾਈ ਕੀ ਮਾਹੌਲ ਹੈ ਇੱਥੋਂ ਦਾ। ਸੋ ਪਹਿਲਾਂ ਅਸੀਂ ਤੁਹਾਨੂੰ ਹਨਾ ਇੱਥੋਂ ਦੇ ਗਰਾਊਂਡ ਦੇ ਹਾਲਾਤ ਆ ਜਿਹੜੇ ਉਹ ਤੁਹਾਨੂੰ ਦਿਖਾ ਚੁੱਕੇ ਆ। ਤੇ ਆਓ ਆਪਾਂ ਇੱਥੋਂ ਦੇ ਜਿਹੜੇ ਪਲੇਅਰ ਆ ਜਿਹੜੇ ਇੱਥੇ ਮਿਹਨਤ ਕਰਨ ਆਉਂਦੇ ਆ ਡੇਲੀ, ਉਹਨਾਂ ਨਾਲ ਗੱਲਬਾਤ ਕਰਦੇ ਆ ਬਾਈ। ਉਹ ਸਾਰੇ ਭਰਾ ਸਾਡੇ ਬੈਠੇ ਆ। ਆ ਜਾ ਵੀ ਕਿਨਾ ਕੈਮਰੇ ਵਾਲਿਆ। ਕੀ ਹਾਲ ਹੈ ਜੀ ਬਾਈ?
ਠੀਕ ਹੈ ਬਾਈ।
ਹੋਰ ਬਾਈ ਠੀਕ ਹੋ?
ਠੀਕ।
ਅਹ ਸੋ ਆਹ ਮੁੰਡੇ ਜਿਹੜੇ ਇੱਥੇ ਇੱਕ ਵਾਰੀ ਸਾਰਿਆਂ ਦੇ ਦਿਖਾ ਦੇ ਬਿੰਦਰ, ਇਹਨਾਂ ਦੀ ਸਾਰਿਆਂ ਦੀਆਂ ਸ਼ਕਲਾਂ। ਇਹ ਸਾਰੇ ਜਵਾਕ ਜਿਹੜੇ ਗਰਾਊਂਡ ਦੇ ਵਿੱਚ ਕੋਈ kabaddi ਖੇਡਦਾ, ਕੋਈ ਕੱਲੀ ਰੇਸ ਲਾਉਣ ਆਉਂਦਾ, ਕੋਈ ਕ੍ਰਿਕਟ ਖੇਡਦਾ, ਕੋਈ ਫੁੱਟਬਾਲ ਖੇਡਦਾ, ਕੋਈ ਵਾਲੀਬਾਲ ਖੇਡਦਾ, ਇਹ ਸਾਰੇ ਪਲੇਅਰ ਆ। ਤੇ ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਮੈਂ ਬਾਈ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਫਿਰ ਵੀ ਦੇਖੋ ਅੱਜ ਨਾਲੇ ਪਤਾ ਵੀ ਗਰਾਊਂਡ 'ਚ ਪਾਣੀ ਖੜਾ, ਪਰ ਫਿਰ ਵੀ ਇਹਨਾਂ ਨੇ ਹਨਾ ਨਾਗਾ ਨਹੀਂ ਪਾਇਆ, ਗਰਾਊਂਡ ਦੇ ਵਿੱਚ ਆਏ ਆ। ਜਿੰਮ 'ਚੋਂ ਵੀ ਅਸੀਂ ਦੇਖਿਆ ਮੁੰਡੇ ਜਿੰਮ ਲਾਈ ਜਾਂਦੇ ਸੀ। ਆਪਾਂ ਗੱਲ ਕਰਦੇ ਆ ਤੋਤਾ ਸਾਡਾ ਭਰਾ ਹੈਗਾ, ਬਹੁਤ ਵਧੀਆ kabaddi ਦਾ ਖਿਡਾਰੀ ਆ ਇਹ ਇਸੇ ਪਿੰਡ ਦਾ, ਠੀਕ ਆ। ਤੇ kabaddi ਜਿੱਥੇ ਖੇਡਦਾ ਗਾ ਉੱਥੇ ਨਾਲ ਨਾਲ ਆਪਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਸਾਂਭੀਆਂ ਹੋਈਆਂ। ਸੋ ਤੋਤੇ ਨਾਲ ਗੱਲਬਾਤ ਕਰਦੇ ਆ ਬਾਈ। ਤੋਤੇ, ਜਿਹੜਾ ਆਪਾਂ ਕੈਂਪ ਬਾਰੇ ਗੱਲ ਕਰ ਰਹੇ ਸੀ ਵੀ ਆਪਣੇ ਪਿੰਡ 'ਚ ਹੋਣਾ ਕਾਫੀ ਟਾਈਮਾਂ ਬਾਅਦ ਕੈਂਪ ਲੱਗਿਆ ਹੈਗਾ kabaddi ਦਾ, ਤੇ ਕਿੰਨੇ ਕੁ ਦਿਨ ਹੋ ਗਏ ਬਾਈ ਇਹ ਜਾਂ ਕਿੰਨੇ ਸਾਲਾਂ ਬਾਅਦ ਦੁਬਾਰੇ ਪਲੇਅਰ ਆਪਣੇ ਗਰਾਊਂਡ 'ਚ ਆਉਣ ਲੱਗੇ ਆ?
ਹਾਂਜੀ ਬਾਈ। ਬਈ ਪਲੇਅਰ ਤਾਂ ਗਿਆਰਾਂ ਬਾਰਾਂ ਸਾਲਾਂ ਬਾਅਦ ਆਉਣ ਲੱਗਿਆ ਦੁਬਾਰੇ। ਹਾਂ, ਜਿਹੜੇ ਆ ਜਵਾਕ ਆ ਸਾਰੇ ਨਵੇਂ ਆਉਣ ਲੱਗੇ ਆ ਹੁਣ।
ਦੁਬਾਰੇ ਜਿਹੜੇ ਆਹ ਜਵਾਕ ਅਸੀਂ ਦੇਖ ਰਹੇ ਹਾਂ। ਠੀਕ ਹੈ।
ਆਪਣਾ ਇੱਕ ਤਰੀਕ ਤੋਂ ਕੈਂਪ ਸ਼ੁਰੂ ਸੀਗਾ ਤੇ ਦੂਆ ਜੇ ਕੋਈ ਪਿਛਲੇ ਸਾਲਾਂ 'ਚ ਕੋਈ ਕੈਂਪ ਨਹੀਂ ਲੱਗਿਆ, ਨਾ ਕੋਈ ਪਲੇਅਰ ਆ ਰਿਹਾ ਸੀ ਨਵਾਂ।
ਅੱਛਾ, ਠੀਕ ਹੈ। ਕਦੇ ਕਿਸੇ ਨੇ ਬਈ ਕੋਸ਼ਿਸ਼ ਕੀਤੀ ਹੈ ਵੀ ਜਾਂ ਹੁਣ ਮੰਨ ਲਓ ਵੀ ਆਪਾਂ ਯਾਰ ਇੱਕ ਨਾ ਹੁੰਦਾਗਾ ਵੀ ਆਪਾਂ ਦੁਬਾਰੇ ਕੈਂਪ ਲਾ ਲਈਏ ਜਾਂ ਜਵਾਕਾਂ ਨੂੰ ਖੇਡਣ ਲਾ ਲਈਏ, ਜਾਂ ਕਦੇ ਕਿਸੇ ਨੇ ਤੁਹਾਨੂੰ ਹੱਲਾਸ਼ੇਰੀ ਦਿੱਤੀ ਹੋਵੇ ਬਈ ਯਾਰ ਤੁਸੀਂ ਖੇਡੋ ਯਾਰ ਜਾ ਕੇ ਗਰਾਊਂਡ 'ਚ ਐਂ ਕਰੋ ਹਨਾ, ਤੇ ਕਿਹਾ ਕਿਸੇ ਨੇ ਕਦੇ ਕੁਛ?
ਨਹੀਂ ਬਾਈ, ਨਾ ਕਿਸੇ ਨੇ। ਦੁਬਾਰੇ ਆਪ ਸਾਰਿਆਂ ਨੇ ਗੱਲ ਕੀਤੀ ਟੀਮ ਵਾਲਿਆਂ ਨੇ ਹਨਾ ਵੀ ਆਪਾਂ ਕੈਂਪ ਲਵਾਉਣਾ ਗਾ।
ਅੱਛਾ,
ਹੁਣ ਕੈਂਪ ਲੱਗ ਗਿਆ, ਹੁਣ ਚਾਲੀ ਪੰਤਾਲੀ ਜਾਣੇ ਆਉਂਦੇ ਆ, ਜਵਾਕ ਸਾਰੇ ਨਵੇਂ ਆਉਂਦੇ ਆ।
ਜਵਾਕ ਆਉਂਦੇ ਆ ਹੁਣ, ਵਧੀਆ ਹਨਾ। ਚਲੋ ਇਹ ਤਾਂ ਬਈ ਬਹੁਤ ਵਧੀਆ ਗੱਲ ਆ ਹਨਾ ਜਿਹੜੇ ਨਵੇਂ ਜਵਾਕ ਆਉਣ ਲੱਗਿਆ। ਤੇ ਬਈ ਕੈਂਪ 'ਚ ਟ੍ਰੇਨਿੰਗ ਵਗੈਰਾ ਬਈ ਕੌਣ ਦੇ ਰਿਹਾ ਹੁਣ ਵੀ?
ਆਪਣਾ ਭਿੰਦਰ ਬਾਈ ਆ ਬਾਈ।
ਭਿੰਦਰ ਬਾਈ ਆ। ਚਲੋ ਭਿੰਦਰ ਬਾਈ ਵਰਗੇ ਖੇਡੇ ਹੋਏ ਆ ਹਨਾ, ਵਧੀਆ।
ਹਾਂ, ਰੈਫਰੀ ਕਰ।
ਤੇ ਇਹ ਇਕੱਲੇ ਜਿਹੜਾ ਕੈਂਪ ਆ ਇਕੱਲੇ kabaddi ਵਾਲਿਆਂ ਨਾਲ ਆ, ਵੀ kabaddi ਵਾਲਿਆਂ ਵਾਸਤੇ ਆ ਜਾਂ ਵੀ ਜਿਹੜੇ ਪਲੇਅਰ ਕੋਈ ਵੀ ਪਿੰਡ ਚੋਂ ਖੇਡਦਾ ਉਹਨਾਂ ਵਾਸਤੇ ਵੀ ਸਾਰਾ ਕੁਝ ਆ, ਵੀ ਕੋਈ ਵੀ ਬੰਦਾ?
ਨਹੀਂ, ਸਾਰਿਆਂ ਵਾਸਤੇ ਆ ਬਈ, ਕੋਈ ਮਰਜ਼ੀ ਆ ਸਕਦਾ। ਹਾਂ,
ਸਾਰੀਆਂ ਗੇਮਾਂ।
ਤੇ
ਜਿਹਨੇ ਇਕੱਲੀ ਤਿਆਰੀ ਲਾਉਣੀ ਆ ਉਹ ਤਿਆਰੀ ਵੀ ਲਾ ਸਕਦਾ ਹੈਗਾ, ਜਾਂ ਨਹੀਂ ਖੇਡਦਾ।
ਹੁਣ ਜਦੋਂ ਹਾਂ ਜਿਵੇਂ ਹੁਣ ਕੈਂਪ ਲੱਗਦੇ ਆ ਬਾਈ, ਕੈਂਪ ਦੇ ਵਿੱਚ ਹੁਣ ਚਲੋ ਇੱਕ ਤਾਂ ਇਕੱਲੀ ਮਿਹਨਤ ਹੋ ਗਈ ਹੈ ਨਾ, ਕੈਂਪ ਦੇ ਨਾਲ ਕਈਆਂ ਕੈਂਪਾਂ 'ਚ ਅਸੀਂ ਦੇਖਦੇ ਹਾਂ ਵੀ ਬੰਦੇ ਖੁਰਾਕ ਵਗੈਰਾ ਵੀ ਦਿੰਦੇ।
ਹੂੰ।
ਤੁਹਾਡਾ ਕੋਈ ਹੈਗਾ ਬਾਈ ਕੋਈ ਸਿਸਟਮ ਇਹੋ ਜਿਹਾ ਖੁਰਾਕ ਖਰੂਕ ਦਾ ਜਾਂ ਕੋਈ ਗੱਲਬਾਤ?
ਖੁਰਾਕ ਬਾਈ ਇੱਕ ਦੋ ਜਣਿਆਂ ਨੇ ਦਿੱਤੀ ਸੀਗੀ ਸਾਨੂੰ, ਜਾਂ ਕਮਲ ਬਾਈ ਹੈਗਾ ਜਾਂ ਆਪਣਾ ਫੌਜੀ ਵੀਰ ਆ, ਉਹਨਾਂ ਨੇ ਕੀਤੀ ਸੇਵਾ।
ਬਹੁਤ ਕਮਲ ਵਰਗੀ ਬਾਈ
ਠੀਕ ਹੈ,
ਬਸ ਹੋਰ ਹੁਣ ਜਿਨ੍ਹਾਂ ਨੇ ਕਿਹਾ ਸੀ ਪਿੰਡ ਚੋਂ ਸਾਨੂੰ
ਖੜਦਾ ਹੀ ਖੜਦਾ ਬਈ, ਇੱਕ
ਹਾਂ
ਵੀ ਉਹਨਾਂ ਨੇ ਨੀ ਕੁਛ ਕੀਤਾ।
ਪੰਚਾਇਤ ਮੈਂਬਰ ਵੀ ਆ, ਉਹ ਵੀ ਕਲੱਬ ਪ੍ਰਧਾਨ ਆ ਬਈ, ਤੇ
ਆ, ਕਮਲ ਬਾਈ ਆ,
ਠੀਕ ਹੈ ਬਾਈ ਕਮਲ।
ਉਹ ਸਾਡੇ ਨਾਲ ਹਰ ਇੱਕ ਗੇਮ ਵਾਲਿਆਂ ਨਾਲ ਹੀ ਖੜਦਾ ਤਕਰੀਬਨ।
ਸਪੋਰਟ ਕਰਦਾ ਬਾਈ,
ਜਿਹਨੂੰ ਪੈਸਿਆਂ ਦੀ ਲੋੜ ਆ, ਕਿਸੇ ਦੀ ਸਮਾਨ ਦੀ ਲੋੜ ਆ, ਕਿਸੇ ਨੂੰ ਕੋਈ ਸਪੋਰਟ ਦੀ ਲੋੜ ਆ, ਖੁਰਾਕ ਦੀ ਲੋੜ ਆ, ਉਹ ਹਰ ਇੱਕ ਦੀ ਪ੍ਰੋਵਾਈਡ ਕਰਦਾ ਹੀ ਕਰਦਾ ਬਾਈ,
ਹੂੰ।
ਬਾਈ ਸਪੋਰਟ ਕਰਦਾ ਬਾਈ।
ਬਹੁਤ ਸਪੋਰਟ ਕਰਦਾ ਉਹ ਬਾਈ,
ਉਦਾਂ ਬਾਈ ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ, ਆਪਣੇ ਮਾਹੌਲ ਜਿਵੇਂ ਹੁਣ ਆਪਣੇ ਕਹਿ ਦਿੰਦੇ ਆ ਨਾ ਸਾਰੇ ਪਾਸੇ ਵੀ ਯਾਰ ਚਿੱਟਾ ਲਾ ਕੇ ਪੀਣ ਜਾਂ ਹਨਾ ਬੰਦੇ ਜਾਂ ਵੀ ਨਸ਼ਿਆਂ ਨਸ਼ਿਆਂ ਦਾ ਬਾਈ ਕਿੱਡਾ ਕੁ ਆਪਣੇ ਹੈਗਾ ਕੋਈ ਹੈ ਪਿੰਡ 'ਚ?
ਬਹੁਤ ਆ ਬਾਈ, ਬਹੁਤ ਜ਼ਿਆਦਾ ਆ ਬਾਈ। ਆ ਪਿੱਛੇ ਜੇ ਬਾਈ ਅਸੀਂ ਖੁਦ ਜਾਂਦੇ ਰਹੇ ਆ ਐਸ ਐਚ ਓ ਤੋਂ ਰੋਜ਼।
ਮੈਂ ਦੇ ਦੇ।
ਆਪਣੇ ਵੀ ਬਾਈ ਬਹੁਤ ਆ ਨਸ਼ਿਆਂ ਦਾ ਹਨਾ, ਤੇ ਅਸੀਂ ਪੰਚਾਇਤ ਨੂੰ ਕਹਿ ਕੇ ਪੰਜ ਛੇ ਵਾਰੀ ਐਸ ਐਚ ਓ ਸਾਹਿਬ ਦਾ ਗੇੜਾ ਵੀ ਮਰਵਾਇਆ ਸਕੂਲ 'ਚ, ਕਿਉਂਕਿ ਆਪਣੇ ਸਕੂਲ 'ਚ ਲਾਉਂਦੇ ਸੀਗੇ ਮੁੰਡੇ, ਉਹ ਜਿਹੜੇ ਛੋਟੇ ਜਵਾਕ ਹੁੰਦੇ ਸੀ ਉਹਨਾਂ ਨੂੰ ਡਰ ਕੇ ਭੱਜ ਜਾਂਦੇ ਸੀ ਦੂਜੇ ਵੱਡੇ ਦੇਖ ਕੇ, ਵੀ ਜਦੋਂ ਸਮਾਨ ਲਾਉਂਦੇ ਜਾਂ ਕੋਈ ਸਾਡੇ ਤੋਂ ਖੋਹ ਕੇ ਨਾ ਲੈ ਜਾਏ ਜਾਂ ਕੁਛ ਵੀ ਹਨਾ, ਗਰਾਊਂਡ ਚ ਲਾਉਣ ਆਉਂਦੇ ਸੀਗੇ।
ਹਾਂ, ਅੱਛਾ, ਗਰਾਊਂਡ ਚਲਾਉਣ ਆਉਂਦੇ ਆ।
ਫਿਰ ਅਸੀਂ ਪੰਚਾਇਤ ਨੂੰ ਕਿਹਾ, ਇੱਕ ਦੋ ਬੰਦਿਆਂ ਨੂੰ ਕਿਹਾ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਅਸੀਂ ਐਸ ਐਚ ਓ ਸਾਹਿਬ ਦਾ ਗੇੜਾ ਆਪ ਖੁਦ ਮਰਵਾਵਾਂਗੇ। ਐਸ ਓ ਸਾਹਿਬ ਆਪ ਆਏ ਆ, ਪੰਜ ਛੇ ਵਾਰੀ ਗੇੜਾ ਮਾਰ ਕੇ ਗਏ ਆ। ਸ਼ਾਮ ਨੂੰ ਜਿੰਨਾ ਟਾਈਮ ਦਿੰਦੇ ਸੀ ਉਹ ਟਾਈਮ ਉਹ ਆਉਂਦੇ ਰਹੇ ਆ। ਜੇ ਕੋਈ ਸਕੂਲ 'ਚ ਆਇਆ, ਹੁਣ ਉਦੋਂ ਦਾ ਥੋੜ੍ਹਾ ਜਿਹਾ ਸੁਧਾਰ ਆ, ਸਕੂਲ 'ਚ ਨਹੀਂ ਆਉਂਦੇ ਲਾਉਣ, ਗਰਾਊਂਡ 'ਚ ਨਹੀਂ ਆਉਂਦੇ, ਬਾਹਰ ਆਪਦਾ ਜਿੱਥੇ ਮਰਜ਼ੀ ਕਰੀ ਜਾਣ ਕੋਈ।
ਚਲੋ ਗਰਾਊਂਡ 'ਚ ਤਾਂ ਯਾਰ ਚਾਹੀਦਾ ਵੀ ਆ, ਪਰ ਉਹ ਵੀ ਚਲੋ ਹੈਗੇ ਤਾਂ ਚਲੋ ਆਪਣੇ ਭੈਣ ਭਰਾ ਹੀ ਹੁੰਦੇ ਆ ਹਨਾ ਯਾਰ।
ਹਾਂ ਬਈ,
ਚਲੋ ਬੰਦੇ ਕਈ ਵਾਰ ਗਲਤ ਸੰਗਤਾਂ 'ਚ ਪੈ ਜਾਂਦੇ ਆ, ਪਰ ਫਿਰ ਵੀ ਗਰਾਊਂਡ 'ਚ ਨਹੀਂ ਇਹ ਚੀਜ਼ਾਂ ਚਾਹੀਦੀਆਂ। ਤੇ ਬਈ ਤੋਂ ਜਿਹੜਾ ਆਹ ਹਾਲ ਹੋਇਆ ਪਿਆ ਗਰਾਊਂਡ ਦਾ ਹਨਾ, ਆਪਾਂ ਪਹਿਲਾਂ ਵੀ ਦਿਖਾਇਆ ਵੀਡੀਓ 'ਚ,
ਹਾਂਜੀ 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 ਬਈ।
ਤੇ ਇਹ ਕਿੰਨੇ ਕੁ ਟਾਈਮਾਂ ਤੋਂ ਵੀ ਐਂ ਗਰਾਊਂਡ ਚੱਲ ਰਿਹਾ ਯਾਰ?
ਇਹ ਜਿੰਨੇ ਟਾਈਮ ਦਾ ਗਰਾਊਂਡ ਆ ਬਾਈ।
ਜਿੰਨੇ ਟਾਈਮ ਦਾ ਗਰਾਊਂਡ ਬਣਿਆ।
ਹਾਂਜੀ ਬਾਈ, ਇਹ ਜੇ ਮੀਂਹ ਪੈ ਸਾਰੇ ਪਿੰਡ ਦਾ ਪਾਣੀ ਇੱਥੇ ਹੀ ਆ ਜਾਂਦਾ, ਕਿਉਂਕਿ ਗਰਾਊਂਡ ਨੀਵਾਂ ਸਾਰੇ ਪਿੰਡ ਨਾਲੋਂ, ਗਲੀਆਂ ਨਾਲੀਆਂ ਦਾ ਪਾਣੀ ਸਾਰਾ ਇੱਥੇ ਇਕੱਠਾ ਹੋ ਜਾਂਦਾ। ਹੁਣ ਤੁਸੀਂ ਦੇਖ ਲਓ, ਪਰਸੋਂ ਪੂਰਾ ਪਾਣੀ ਸੀ, ਕੱਲ ਮਾੜਾ ਜਿਹਾ ਸੁੱਕਿਆ, ਅੱਜ ਫਿਰ ਮੀਂਹ ਪੈ ਗਿਆ, ਫਿਰ ਉਹੀ ਹਾਲ ਆ ਤੁਹਾਡੇ ਸਾਹਮਣੇ।
ਅੱਜ ਤਾਂ ਕੋਈ ਮੀਂਹ ਬਾਹਲਾ ਵੀ ਨਹੀਂ ਆਪਾਂ ਕਹਿ ਸਕਦੇ ਹਨਾ।
ਹਾਂਜੀ ਇਹ ਵੀਰੇ ਗਲੀਆਂ ਦਾ ਪਾਣੀ ਹੋ ਗਿਆ ਤਕਰੀਬਨ ਸਾਰਾ ਇੱਥੇ ਹੀ ਆ ਜਾਂਦਾ। ਗਰਾਊਂਡ ਨੀਵਾਂ ਨਾ ਵੀਰੇ, ਫਿਰ ਸੁੱਕਦਾ, ਗਰਾਊਂਡ ਦਾ ਪਾਣੀ ਕਿਸੇ ਪਾਸੇ ਨਿਕਲਦਾ ਨਹੀਂ।
ਠੀਕ ਹੈ। ਤੇ ਇਹਦੇ ਸੰਬੰਧ ਦੇ ਵਿੱਚ ਕਦੇ ਬਈ ਕਿਸੇ ਨੇ ਕੋਈ ਆਪਣੇ ਮੰਨ ਲਓ ਪੰਚਾਇਤਾਂ ਬਣਦੀਆਂ ਨੇ ਜਾਂ ਪਹਿਲ ਦੇ ਆਧਾਰ ਤੇ ਹੁੰਦੇ ਆ, ਗਰਾਊਂਡ ਹੋ ਗਿਆ ਜਾਂ ਪਿੰਡ 'ਚ ਕੋਈ ਡਿਸਪੈਂਸਰੀ ਹੋ ਗਈ ਹਨਾ, ਜਾਂ ਕੋਈ ਧਾਰਮਿਕ ਜਗ੍ਹਾ ਹੋ ਗਈ, ਇਹ ਆਪਾਂ ਪਹਿਲ ਦੇ ਆਧਾਰ ਤੇ ਹਰੇਕ ਪਿੰਡ ਲੈਂਦਾ ਵੀ ਯਾਰ ਇਹ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ ਹਨਾ।
ਹਾਂਜੀ ਬਾਈ,
ਪਰ ਆਹ ਹਾਲਾਤ ਯਾਰ ਗਰਾਊਂਡ ਦੇ, ਤੇ ਕਦੇ ਕਿਸੇ ਨੇ ਬਈ ਉੱਤਾ ਚੁੱਕਿਆ ਨਹੀਂ ਵੀ ਯਾਰ ਆਪਾਂ ਪਾਣੀ।
ਉੱਤਾ ਬਾਈ ਇੱਕ ਬੰਦਾ ਚੱਕਦਾ ਬਾਈ, ਸਾਡਾ ਪ੍ਰਧਾਨ ਵੀ ਆ ਉਹ ਕਲੱਬ ਦਾ, ਤੇ ਐਤਕੀ ਉਹ ਪੰਚਾਇਤ ਮੈਂਬਰ ਹੀ ਬਣਿਆ ਕਮਲ ਬਾਈ।
ਠੀਕ ਹੈ, ਠੀਕ ਹੈ।
ਉਹ ਸਾਡੀ ਬਹੁਤ ਸਪੋਰਟ ਕਰਦਾ, ਉਹ ਗਰਾਊਂਡ ਦਾ ਰੱਖਦਾ ਮੁੱਦਾ ਹਰ ਇੱਕ ਪੰਚਾਇਤ ਮੂਹਰੇ, ਪਰ ਪੰਚਾਇਤ ਗੱਲ ਨਹੀਂ ਸੁਣ ਰਹੀ ਕੋਈ ਵੀ। ਬਾਕੀ ਗੱਲਾਂ ਹੋ ਜਾਂਦੀਆਂ, ਪੰਚਾਇਤ ਕਹਿ ਜਾਂਦੀ ਆ ਵੀ ਅਸੀਂ ਕਰਾਂਗੇ, ਵੀ ਕਰਾਵਾਂਗੇ ਤੁਹਾਡਾ ਹੱਲ, ਗਰਾਊਂਡ ਪਹਿਲ ਦੇ ਆਧਾਰ ਤੇ ਕਰਾਵਾਂਗੇ। ਕਿਉਂਕਿ ਹੁਣ ਸਾਡੇ ਬਈ ਪਿੱਛੇ ਜੇ ਪਾਣੀ ਦੀ ਸਮੱਸਿਆ ਸਾਡੇ ਗਰਾਊਂਡ ਨੂੰ ਬਹੁਤ ਜ਼ਿਆਦਾ ਪੀਣ ਦੀ ਬਈ।
ਪੀਣ ਦੀ ਵੀ
ਜੂਨ ਮਹੀਨਾ ਅਸੀਂ ਸਾਰਾ ਗਰਾਊਂਡ 'ਚ ਕੱਢਿਆ, ਅਸੀਂ ਪੰਪ ਤੋਂ ਪਾਣੀ ਭਰਦੇ ਰਹੇ ਹਾਂ। ਪੰਪ ਸਾਡਾ ਕੋਈ ਮੋਟਰ ਨਹੀਂ, ਕੋਈ ਵਾਟਰ ਕੂਲਰ ਨਹੀਂ, ਕੋਈ ਟੂਟੀ ਨਹੀਂ।
ਕੋਈ ਮੋਟਰ ਵਗੈਰਾ ਕੋਈ
ਸਕੂਲ ਦੀ ਵੀ ਸਕੂਲ ਵਾਲੇ ਆਪਦਾ ਬੰਦ ਕਰ ਜਾਂਦੇ ਆ। ਜੂਨ ਦੇ ਮਹੀਨੇ ਦੀ ਛੁੱਟੀਆਂ ਹੁੰਦੀਆਂ, ਤੁਹਾਨੂੰ ਪਤਾ ਬੱਚੇ ਕਿੱਥੇ ਜਾਣ। ਅਸੀਂ ਸਾਈਕਲ ਲੈ ਕੇ ਪੰਪ ਤੋਂ ਪਾਣੀ ਭਰਨ ਜਾਂਦੇ ਆ। ਕੋਈ ਜਵਾਕ ਜਾਵੇ ਬੋਤਲਾਂ ਚੱਕ ਕੇ, ਕੋਈ ਕਿਵੇਂ ਜਾਵੇ, ਕੁਛ ਵੀ ਕਰੇ, ਉਹ ਪਾਣੀ ਉੱਥੋਂ ਪੀ ਕੇ ਆਊਗਾ। ਅਸੀਂ ਪੰਚਾਇਤ ਕੋਲ ਐਤਕੀ ਮਸਾਂ ਜ਼ੋਰ ਮਾਰ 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 ਕੇ ਵੀ ਸਾਨੂੰ ਵਾਟਰ ਕੂਲਰ ਦੀ ਇੱਕ ਲੋੜ ਆ ਵੀ ਸਕੂਲ ਚ ਲਾ ਕੇ ਦਿਓ। ਪਹਿਲੀ ਗੱਲ ਤਾਂ ਮੋਟਰ ਅੱਡ ਚਾਹੀਦੀ ਆ ਵਾਟਰ ਕੂਲਰ।
ਪਲੇਅਰਾਂ ਵਾਸਤੇ ਤਾਂ ਅੱਡ ਚਾਹੀਦੀ ਹੈ ਮੋਟਰ ਇੱਕ ਹਨਾ।
ਹਾਂ, ਫਿਰ ਉਹਨਾਂ ਕਹਿੰਦੇ ਵੀ ਵਾਟਰ ਕੂਲਰ ਲਵਾ ਦਿਆਂਗੇ। ਮਹੀਨਾ ਹੋ ਗਿਆ ਬਾਈ, ਹਲੇ ਤੱਕ ਵਾਟਰ ਕੂਲਰ ਤਾਂ ਨਹੀਂ ਧਰਿਆ। ਚੱਲ ਕੱਲੀਆਂ ਪਾਈਪਾਂ ਤੇ ਉਹ ਟੈਂਕੀ ਸਾਹਮਣੇ ਧਰਤੀ ਟੂਟੀ, ਉਹਦੇ 'ਚ ਵੀ ਜੀ ਆਉਂਦੇ ਆ ਪਾਣੀ 'ਚ।
ਠੀਕ ਹੈ।
ਉਹ ਗਰਮੀ ਤੁਹਾਨੂੰ ਪਤਾ ਟੂਟੀ ਦਾ ਪਾਣੀ ਆਉਂਦਾ ਨਾ, ਉਹ ਵਾਟਰ ਕੂਲਰ ਕਹੀ ਜਾਂਦੇ ਵੀ ਲਵਾ ਦਿਆਂਗੇ, ਅੱਜ ਲਵਾ ਦਿਆਂਗੇ, ਕੱਲ੍ਹ ਨੂੰ, ਕਿਉਂਕਿ ਅਸੀਂ ਰੋਜ਼ ਜਾਂਦੇ ਰਹੇ ਜਵਾਕਾਂ ਨੂੰ ਲੈ ਕੇ ਬਾਈ, ਤੇ ਅੱਜ ਤੱਕ ਹਲੇ ਤੱਕ ਵੀਰੇ ਸਾਡਾ ਵਾਟਰ ਕੂਲਰ ਵੀ ਨਹੀਂ ਲੱਗਿਆ।
ਹਾਂ
ਬਾਕੀ ਤੁਸੀਂ ਗਰਾਊਂਡ ਦੇ ਹਾਲ ਹਾਲਾਤ ਦੇਖ ਹੀ ਚੁੱਕੇ ਹੋ, ਅਸੀਂ ਕਿਹੜਾ ਕੋਈ ਝੂਠ ਮਾਰਦੇ ਨਾ।
ਸਹੀ। ਨਹੀਂ ਨਹੀਂ ਇਹ ਇਹ ਤਾਂ ਇਹ ਹਾਂ ਬਈ ਇਹ ਚੀਜ਼ ਦੇਖ।
ਤੁਸੀਂ ਆਉਣ ਸਾਰ ਹੀ ਸਿੱਧਾ ਦੇਖਿਆ ਪਲੇਅਰ। ਹੁਣ ਅਸੀਂ ਬਈ ਕਰੈਡਲ ਤੱਕ ਭੱਜ ਕੇ ਆਏ ਆ, ਸੜਕ ਤੇ ਗਏ ਆ, ਸਾਡੀ ਸੜਕ ਚੱਲਦੀ ਆ ਇਹ ਕਰੈਡਲ ਤੱਕ ਭੱਜ, ਜਵਾਕ ਕ੍ਰਿਕਟ ਵਾਲੇ ਉਧਰ ਖੇਡੀ ਜਾਂਦੇ ਆ ਤੁਹਾਡੇ ਸਾਹਮਣੇ ਵੱਡੇ ਸਕੂਲ ਹਾਈ ਸਕੂਲ 'ਚ, ਤੇ ਬਾਕੀ ਜਿਹਨੇ ਮਿਹਨਤ ਲਾਉਣੀ ਉਹ ਇੱਥੇ ਬੈਠੇ ਆ।
ਹੂੰ ਹਾਂ
ਸਾਡੇ ਕੋਲ ਕੋਈ ਹੱਲ ਨਹੀਂ ਆ ਬਾਈ।
ਨਹੀਂ ਹਾਂ, ਇਹ ਵੀ ਗੱਲ ਨਾ ਮੈਂ ਪਹਿਲਾਂ ਕਰਕੇ ਹਟਿਆ, ਮੈਂ ਕਿਹਾ ਯਾਰ ਬੇਸ਼ੱਕ ਚਲੋ ਇਹ ਪਿਆਰ ਤਾਂ ਯਾਰ ਹੁਣ ਜਵਾਕਾਂ ਦਾ ਹੈਗਾ ਵੀ ਗਰਾਊਂਡ ਨਾਲ, ਪਰ ਫਿਰ ਵੀ ਜੇ ਹੁਣ ਗਰਾਊਂਡ ਹੀ ਨਾ ਹੋਊਗਾ ਤਾਂ ਜਵਾਕ ਖੇਡਣਗੇ ਕਿੱਥੇ ਹਨਾ।
ਹਾਂਜੀ ਬਾਈ,
ਤੇ ਮੇਰੀ ਬਈ ਸਾਰਿਆਂ ਨੂੰ ਹਨਾ ਜਿਹੜੇ ਇੰਨਾ, ਕਿਉਂਕਿ ਕੋਈ ਲੀਡਰ ਵਗੈਰਾ ਤਾਂ ਯਾਰ ਅਸੀਂ ਵੀ ਦੇਖਿਆ, ਉਹ ਕੋਈ ਲੀਡਰਾਂ ਦੀਆਂ ਗੱਲਾਂ ਚੋਂ ਬਹੁਤ ਘੱਟ ਹੁੰਦਾ ਵੀ ਜੇ ਸੱਚ ਬਣ ਜੇ। ਮੈਨੂੰ ਲੱਗਦਾ ਵੀ ਪਹਿਲਾਂ ਸਾਰੇ ਪਿੰਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਆ, ਠੀਕ ਆ, ਆਹ ਗਰਾਊਂਡਾਂ ਦਾ ਬੁਰਾ ਹਾਲ ਆ। ਚਲੋ ਸੜਕਾਂ ਵੀ ਚੱਲ ਜਾਣਗੀਆਂ ਕਿਸੇ ਹੱਦ ਤੱਕ, ਪਰ ਗਰਾਊਂਡ ਜੇ ਆਪਾਂ ਚਾਹੁੰਦੇ ਆ ਨਾ ਵੀ ਯਾਰ ਜਵਾ- ਇੱਕ ਪਾਸੇ ਮੁਹਿੰਮ ਚੱਲੀ ਜਾਂਦੀ ਆ ਸਰਕਾਰ ਦੀ, ਨਸ਼ਾ ਵਿਰੋਧੀ ਮੁਹਿੰਮ ਚਲਾ ਰੱਖੀ ਆ ਪਿੰਡਾਂ ਦੇ ਵਿੱਚ ਹਨਾ, ਪਰ ਕੱਲਾ ਉਹ ਚੀਜ਼ ਨਹੀਂ ਕੰਮ ਕਰਦੀ ਜੇ ਆਪਾਂ ਗਰਾਊਂਡਾਂ ਨਾਲ ਜਵਾਕਾਂ ਨੂੰ ਜੋੜਾਂਗੇ। ਆ ਨਵੇਂ ਚਿਹਰੇ ਆ, ਦੇਖੋ ਕਿੰਨੇ ਜਵਾਕ ਬੈਠੇ ਆ, ਇਹਨਾਂ ਦੇ ਵਿੱਚੋਂ ਕੋਈ ਬੰਦਾ ਆਰਮੀ 'ਚ ਜਾਊਗਾ, ਕੋਈ ਪੁਲਿਸ 'ਚ ਜਾਊਗਾ, ਵੱਖੋ ਵੱਖ ਜੋਬਾਂ ਤੇ ਜਾਣਗੇ, ਕੋਈ ਬੰਦਾ ਪਲੇਅਰ ਬਣੂਗਾ। ਕੋਈ ਐਂ ਤਾਂ ਹੈ ਨਹੀਂ ਵੀ ਜਾਂਦਾ ਜਵਾਕ ਹੀ ਸਟਾਰ ਬਣ ਜਾਂਦਾ, ਮਿਹਨਤ ਕਰਕੇ ਬਣਦੇ ਆ। ਪਰ ਜਦੋਂ ਮਿਹਨਤ ਕਰਨ ਨੂੰ ਆਪਾਂ ਨੂੰ ਬਈ ਕੋਈ ਚੀਜ਼ ਹੀ ਨਾ ਬਚੂਗੀ, ਕੋਈ ਗਰਾਊਂਡ ਹੀ ਨਾ ਬਚੂਗਾ, ਕੋਈ ਚੱਜ ਦੇ ਜਿੰਮ ਨਾ ਹੋਣਗੇ, ਠੀਕ ਆ, ਤੇ ਫਿਰ ਉਹ ਜਵਾਕ ਜਾਣਗੇ ਕਿੱਥੇ ਬਈ? ਸੋ ਮੇਰੀ ਜਿਹੜੇ ਗਿੱਲ ਕਲਾਂ ਪਿੰਡ ਦੇ ਸਾਰੇ ਐਨ ਆਰ ਆਈ ਭਰਾ ਗਏ ਹਨਾ, ਜਿਹੜੇ ਕਿਉਂਕਿ ਹਰੇਕ ਬੰਦਾ ਕੋਈ ਨਾ ਕੋਈ ਖੇਡਦਾ ਖੇਡਦਾ ਰਿਹਾ, ਤੇ ਕੋਈ ਕ੍ਰਿਕਟ ਖੇਡਦਾ ਰਿਹਾ, ਕੋਈ ਕੁਛ ਖੇਡਦਾ ਰਿਹਾ, ਜਿਹੜੇ ਬਾਹਰ ਗਏ ਆ ਵਿਦੇਸ਼ਾਂ ਦੇ ਵਿੱਚ, ਚਲੋ ਉਹ ਵੀ ਭਰਾ ਸਾਡੇ ਮਿਹਨਤ ਕਰਦੇ ਆ ਉੱਧਰ ਜਾ ਕੇ, ਫਿਰ ਵੀ ਆਪਦਾ ਬਾਈ ਦਸਵੰਝ ਜ਼ਰੂਰ ਕੱਢਿਆ ਕਰੋ ਹਨਾ, ਗਰਾਊਂਡ ਵਾਸਤੇ ਕੱਢੋ। ਚਲੋ ਇੱਕ ਸਾਲ ਜੇ ਟੂਰਨਾਮੈਂਟ ਵੀ ਨਾ ਹੋਊਗਾ, ਉਹ ਵੀ ਆਪਾਂ ਕਹਿ ਦਾਂਗੇ ਬਈ ਕੋਈ ਗੱਲ ਨਹੀਂ ਹਨਾ। ਗਰਾਊਂਡ ਦਾ ਥੋੜਾ ਬਹੁਤਾ ਜਿੰਨਾ ਕੁ ਹੋ ਸਕੇ ਕੰਮ, ਚਾਹੇ ਇੱਥੇ ਕੋਈ ਬੋਰ ਵਗੈਰਾ ਹੋ ਜੇ ਪਾਣੀ ਦੇ ਨਿਕਾਸ ਵਾਸਤੇ, ਠੀਕ ਆ, ਜਾਂ ਜਿੰਨੀ ਕੁ ਹੋ ਸਕਦਾ ਵੀ ਭਰਤ ਵਗੈਰਾ ਪੈ ਜੇ, ਕਿਉਂਕਿ ਉੱਧਰ ਜਵਾਕ ਵੀ ਪੜ੍ਹਦੇ, ਉੱਧਰ ਵੀ ਕੋਈ ਬਾਹਲਾ ਵਧੀਆ ਨਹੀਂ ਆਪਾਂ ਕਹਿ ਸਕਦੇ ਮਾਹੌਲ, ਉੱਧਰ ਵੀ ਇਹੋ ਜਿਹਾ ਹੀ ਆ, ਕਿਉਂਕਿ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਉੱਧਰ ਵੀ ਪਾਣੀ ਖੜ੍ਹ ਜਾਣਾ। ਤੇ ਇਹੀ ਆਪਣੀ ਨਿਉ ਆ ਬਈ, ਤੇ ਇਹੀ ਆਪਾਂ ਜੇ ਸਾਂਭ ਲਈ ਤਾਂ ਫੇਰ ਜਾ ਕੇ ਗੱਲ ਬਣੂਗੀ। ਤੇ ਹੋਰ ਵੀ ਇੱਥੇ ਬਾਈ ਬੈਠੇ ਹੈਗੇ, ਤੇ ਉਹਨਾਂ ਨਾਲ ਵੀ ਬਾਈ ਕਰਦੇ ਆ ਗੱਲਬਾਤ। ਤੇ ਇਧਰ ਬਾਈ ਜੀ ਬੈਠੇ ਆ। ਬਾਈ ਜਿਹੜੇ ਆ ਹਾਲ ਆਪਾਂ ਹੁਣ ਗੱਲਬਾਤ ਤੁਹਾਨੂੰ ਪਤਾ ਸਾਰੀ ਕਰਕੇ ਹਟੇ ਆ, ਗਰਾਊਂਡ ਦੇ ਬਾਬਤ ਕੀਤੀ ਆ ਜਾਂ ਪਲੇਅਰਾਂ ਦੇ ਬਾਬਤ ਕੀਤੀ ਆ, ਬਈ ਤੁਹਾਡਾ ਕੀ ਵਿਚਾਰ ਆ, ਕੀ ਕਹਿਣਾ ਤੁਹਾਡਾ ਇਸ ਸੰਬੰਧ ਦੇ ਉੱਤੇ?
ਵਿਚਾਰ ਤਾਂ ਵੀਰੇ ਇਹੀ ਆ ਵੀ ਅਸੀਂ ਸ਼ੁਰੂ ਤੋਂ kabaddi ਨਾਲ ਜੁੜੇ ਹੋਏ ਆ, ਠੀਕ ਆ। ਸਾਨੂੰ ਦੇਖਣ ਦਾ ਬਹੁਤ ਸ਼ੌਂਕ ਆ kabaddi, ਤਾਂ ਕਰਕੇ ਆਪਦਾ ਕੰਮ ਕਰਦੇ ਆ ਰਾਮਪੁਰੇ, ਫਿਰ ਵੀ ਟਾਈਮ ਕੱਢ ਕੇ ਸ਼ਾਮ ਨੂੰ ਇੱਥੇ ਆਉਣੇ ਆਂਗੇ ਇਹਨਾਂ ਨੂੰ ਦੇਖਣ ਲਈ।
ਹਾਂ,
ਪਰ ਇਹਨਾਂ ਕੋਲੇ ਕੋਈ ਵੀ ਸਹੂਲਤ ਹੈ ਨਹੀਂ ਬਈ, ਨਾ ਤਾਂ ਗਰਾਊਂਡ ਦੀ ਆ ਨਾ ਪਾਣੀ ਦੀ ਆ, ਠੀਕ ਆ।
ਦੇਖਣ ਲਈ ਪਾਣੀ, ਠੀਕ ਹੈ, ਇਹ ਦੋ ਜੀ
ਹਾਂ, ਇਹਨਾਂ ਨਾਲ ਅਸੀਂ ਬਾਹਰ ਵੀ ਟੂਰਨਾਮੈਂਟਾਂ ਤੇ ਜਾਂਦੇ ਆ। ਹੁਣ ਬਾਈ ਕਦੋਂ ਸਾਡੇ ਪਿੰਡ ਦੀ ਟੀਮ ਹੀ ਹੈ ਨਹੀਂ, ਅਸੀਂ ਜਾਈਏ ਵੀ ਨਾਲ ਕਿੱਥੋਂ?
ਜਾਈਏ ਵੀ ਕਿੱਥੇ?
ਦੇਖਣ ਨੂੰ ਜੀ ਨਹੀਂ ਕਰਦਾ ਬਾਈ, kabaddi ਦੇਖ ਲੈਂਦੇ ਆ ਬਸ। ਵੀ ਇੱਕ ਐ ਹੁੰਦਾ ਪਿੰਡ ਦੀ ਟੀਮ ਹੁੰਦੀ ਆ ਬਾਈ, ਤਾਂ ਹਰ ਮੈਚ ਦੇ ਵਿੱਚ ਇਹਨਾਂ ਦੇ ਅਸੀਂ ਨਾਲ ਜਾਂਦੇ ਆਂਗੇ ਦੇਖਣ ਲਈ, ਕਿਉਂਕਿ kabaddi ਨੂੰ ਅਸੀਂ ਪਿਆਰ ਕਰਦੇ ਆ ਬਹੁਤ ਜ਼ਿਆਦਾ, ਠੀਕ ਆ।
ਹੂੰ,
ਆ ਮੇਰਾ ਬੱਚਾ ਬਾਈ ਛੋਟਾ ਜਿਹਾ, ਠੀਕ ਆ, ਇਹਨੂੰ ਮੈਂ ਤਾਂ ਨਾਲ ਜੋੜਨਾ, ਮੇਰੀ ਇਹ ਸੋਚ ਹੈ ਵੀ ਇਹਨੂੰ ਮੈਂ ਪਲੇਅਰ ਸਿਰੇ ਦਾ ਪਲੇਅਰ ਬਣਾਉਣਾ।
ਅੱਛਾ,
ਪਰ ਜੇ ਇੱਥੋਂ ਇਹ ਬਣਨਗੇ ਬਾਈ, ਇਹਨਾਂ ਨੂੰ ਦੇਖ ਕੇ ਇਹ ਲੱਗੂਗਾ, ਜੇ ਇੱਥੇ ਨਾ ਕੁਝ ਹੋਊਗਾ ਹਨਾ ਬਾਈ, ਤਾਂ ਕੁਛ ਨਹੀਂ, ਸਾਰਾ ਖਤਮ ਹੈਗਾ, ਠੀਕ ਆ ਨਾ।
ਨਹੀਂ ਸਹੀ ਹੈ, ਸਹੀ ਗੱਲ ਹੈ
ਇਹ ਚੀਜ਼ ਆ ਬਾਈ।
ਵੀ ਇੱਕ ਪਾਸੇ ਆਪਾਂ ਕਹਿੰਦੇ ਆ ਵੀ ਯਾਰ ਮੁੰਡੇ ਜਵਾਕ ਨਸ਼ਿਆਂ ਤੋਂ ਬਚ ਜਾਣ ਜਾਂ ਚੰਗੇ ਪਾਸੇ ਲੱਗ ਜਾਣ, ਸਰਕਾਰ ਦਾ ਵੀ ਜ਼ੋਰ ਲੱਗਿਆ ਪਿਆ ਹੈਗਾ ਇਹਨਾਂ ਚੀਜ਼ਾਂ ਵਾਸਤੇ, ਪਰ ਜੇ ਹੁਣ ਗਰਾਊਂਡ ਹੀ ਨਾ ਹੋਣਗੇ ਫਿਰ ਬਾਈ ਹਨਾ ਪਲੇਅਰ ਕਰਨਗੇ ਵੀ ਕੀ?
ਹਾਂਜੀ ਬਾਈ, ਹਾਂ, ਗਰਾਊਂਡ ਹੀ ਨਾ ਹੋਣਗੇ। ਇਹ ਬਾਈ ਕਹਿ ਚੁੱਕਿਆ ਸਾਨੂੰ ਨਾ, ਪੰਚਾਇਤੀ ਡਾਕਾ ਸਾਡੇ ਪੰਚਾਇਤੀ ਜ਼ਮੀਨ ਆ, ਵੀ ਉੱਥੇ ਸਾਨੂੰ ਦੋ ਚਾਰ ਕਿੱਲੇ ਕੱਟ ਕੇ ਦੇ ਦਿਓ।
ਅੱਛਾ,
ਇਹ ਮੁੰਡੇ ਦੋ ਚਾਰ ਕਿਲੋਮੀਟਰ ਜਾਣ ਲਈ ਵੀ ਤਿਆਰ ਆ ਵੀ ਅਸੀਂ ਆਪੇ ਉੱਥੇ ਵਗ ਜਾ ਕਰਾਂਗੇ, ਸਾਨੂੰ ਗਰਾਊਂਡ ਲਈ ਥਾਂ ਦੇ
ਹਾਂ, ਉਹ ਤਾਂ ਹੁਣ ਇੱਕ ਪਿੱਛੇ ਜੇ ਵੀਡੀਓ ਵੀ ਆਪਾਂ ਦੇਖ ਰਹੇ ਹਾਂ ਇੱਕ ਬਾਈਆਂ ਦੀ, ਪਤਾ ਨਹੀਂ ਕਿਹੜੇ ਏਰੀਏ ਦੀ ਵਾਇਰਲ ਹੋ ਜਾਂਦੀ, ਉਹਨਾਂ ਨੇ ਦੋ ਖਾਨੀ ਢਾਈ ਲੱਖ ਰੁਪਈਆ ਠੇਕੇ ਦਾ ਭਰਿਆ ਹਨਾ।
ਠੇਕੇ ਦਾ। ਹਾਂਜੀ।
ਪਰ ਇਹ ਗੱਲਾਂ ਯਾਰ ਪੰਜਾਬ 'ਚ ਬਈ ਚੰਗੀਆਂ ਨਹੀਂ ਹੈਗੀਆਂ, ਠੀਕ ਆ। ਜਿੱਥੋਂ ਤੱਕ ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਜਾਂਦੀ ਆ, ਤੇ ਜ਼ਰੂਰ ਅਸੀਂ ਇਹ ਬੇਨਤੀ ਕਰਦੇ ਹਾਂ ਬਈ ਜੇ ਪੰਜਾਬ 'ਚ ਹੁਣ ਪਲੇਅਰ ਵੀ ਠੇਕੇ ਤੇ ਗਰਾਊਂਡ ਲੈ ਲੈ ਖੇਡਣ ਲੱਗ ਗਏ, ਜਾਂ ਹੁਣ ਆਹ ਹਾਲਾਤ ਜਿਹੜੇ ਆਪਾਂ ਗੱਲਾਂ ਕਰ ਰਹੇ ਹਾਂ ਇਹ ਰਹੇ, ਤੇ ਬਈ ਕਿੱਥੇ ਭਾਲਦੇ ਹਾਂ ਵੀ ਆਪਾਂ ਇੱਥੋਂ ਮਿਲਖਾ ਸਿੰਘ ਪੈਦਾ ਹੋ ਜਾਊ ਜਾਂ ਕੋਈ ਚੰਗਾ ਖਿਡਾਰੀ ਪੈਦਾ ਹੋ ਜਾਊਗਾ। ਇਹ ਚੀਜ਼ਾਂ ਬਾਰੇ ਆਪਾਂ ਨੂੰ ਸੋਚਣ ਦੀ ਲੋੜ ਆ। ਸੋ ਇੱਕ ਬੰਦਾ ਸਾਡੇ ਨਾਲ ਇੱਧਰ ਹੋਰ ਆ ਬਾਈ, ਖਿਡਾਰੀ ਵੀ ਬਹੁਤ ਵਧੀਆ ਹੈਗਾ, ਜਸਪ੍ਰੀਤ।
ਤਿਤਲੀ। ਤੇ ਮੈਂ ਆਉਂਦਾ ਆਉਂਦਾ ਇਹਦੇ ਨਾਲ ਗੱਲ ਕਰ ਰਿਹਾ ਸੀ ਮੈਂ ਵੀ ਤਿਤਲੀ ਕੀ ਹਾਲ ਚਾਲ ਹੈ, ਬਹੁਤ ਵਧੀਆ ਮੁੰਡਾ ਖੇਡਦਾ ਇੱਥੋਂ ਦਾ। ਕਹਿੰਦਾ ਬਈ ਝੋਨਾ ਲਾ ਕੇ ਆਏ ਆਂਗੇ, ਤੇ ਕਿਉਂਕਿ ਸਾਰੇ ਯਾਰ ਲੋੜਵੰਦ ਘਰਾਂ ਚੋਂ ਆਉਂਦੇ ਆ, ਕੋਈ ਐਡੇ ਤਾਂ ਲੈਂਡ ਲਾਉਂਡ ਹੈ ਨਹੀਂ ਕੋਈ ਹਨਾ, ਤੇ ਬੰਦੇ ਝੋਨਾ ਵੀ ਲਾ ਰਹੇ ਆ ਯਾਰ ਤੇ ਖੇਡ ਵੀ ਰਹੇ ਆ। ਬਹੁਤ ਵੱਡੀ ਇੱਕ ਚੀਜ਼ ਆ ਹਨਾ, ਇਹ ਗੱਲ ਬਹੁਤ ਵੱਡੀ ਆ, ਮਿਹਨਤ ਵੀ ਕਰਨੀ ਆ ਤੇ ਨਾਲ ਆਪਦੇ ਪਰਿਵਾਰ ਦਾ ਵੀ ਚਲਾਉਣਾ। ਤੇ ਤੇ ਜਸਪ੍ਰੀਤ ਬਾਈ, ਕਿੰਨਾ ਕੁ ਟਾਈਮ ਹੋ ਗਿਆ ਜਸਪ੍ਰੀਤ ਖੇਡਦੇ ਨੂੰ ਤੈਨੂੰ ਬਾਈ?
ਮੈਨੂੰ ਹੋ ਗਿਆ ਬਈ ਯਾਰ, ਮੈਂ ਲੱਗਾ ਸੀਗਾ ਚੌਥੇ 'ਚ ਖੇਡਣਾ।
ਚੌਥੀ ਚ ਖੇਡਣ ਲੱਗ ਗਿਆ ਸੀਗਾ।
ਹਾਂ, ਹੁਣ ਮੈਂ ਹੋ ਗਿਆ ਚੌਵੀ ਸਾਲ ਦਾ।
ਠੀਕ ਆ। ਤੇ ਆ ਜਿਹੜਾ ਹੁਣ ਤੂੰ ਪਹਿਲਾਂ ਦੱਸਿਆ ਸੀ ਮੈਨੂੰ ਬਾਈ ਝੋਨਾ ਵੀ ਲਾਈ ਜਾਂਦੇ ਆ, ਤੇ ਕਿੰਨੇ ਕੁ ਦਿਨ ਹੋ ਗਏ ਬਾਈ ਉਹ ਕੰਮ ਚੱਲੀ ਜਾਂਦੇ ਨੂੰ?
ਝੋਨੇ 'ਚ ਬਈ ਮੈਨੂੰ ਹੋ ਗਏ ਦੋ ਮਹੀਨੇ ਯਾਰ।
ਦੋ ਮਹੀਨੇ ਹੋ ਗਏ।
ਹਾਂ,
ਤੇ ਅੱਜ ਮਿਹਨਤ ਲਾਉਣ ਆਇਆ ਸੀ ਤੇ ਗਰਾਊਂਡ ਹੈ ਨਹੀਂਗਾ, ਫਿਰ ਕੀ ਹੁਣ ਕੀ?
ਮਿਹਨਤ ਮੈਂ ਦੇਖਣ ਆਇਆ ਸੀਗਾ ਅੱਜ, ਸਾਡੇ ਕੋਲ ਕੰਮ ਹੀ ਨਹੀਂ ਸੀਗਾ ਮੂਹਰੇ, ਕੱਲ੍ਹ ਨੂੰ ਜਾਣਾ ਗਾ।
ਅੱਛਾ,
ਮੈਂ ਕਿਹਾ ਚੱਲ ਦੇਖਦਾ, ਕੈਂਪ ਲੱਗਿਆ ਮੁੰਡਾ, ਮੈਂ ਕਿਹਾ ਤਿਆਰੀ ਲਾਉਂਦੇ, ਮੈਂ ਕਿਹਾ ਚੱਲ ਦੇਖ ਕੇ ਆਉਣੇ ਜੀ ਜਾ ਕੀਤਾ ਮੈਂ ਜਾਣ ਨੂੰ, ਤੇ ਜਦੋਂ ਇੱਥੇ ਆਇਆ, ਇੱਥੇ ਆਹ ਹਾਲ ਹੋਇਆ ਪਿਆ।
ਹਾਂ ਹਾਲ ਹਨਾ।
ਹਾਂ
ਤੇ ਕੀ ਕਹਿਣਾ ਕੀ ਚਾਹਣਾ ਆਪਦੇ ਵੱਲੋਂ, ਜੇ ਤੂੰ ਕਹੇ ਵੀ ਮੈਂ ਹੁਣ ਮੰਨ ਲਾ ਤੂੰ ਮੈਸੇਜ ਦੇਣਾ ਆਪਦੇ ਪਿੰਡ ਦੀ ਪੰਚਾਇਤ ਨੂੰ ਜਾਂ ਆਪਦੇ ਪਿੰਡ ਦੇ ਐਨ ਆਰ ਆਈਆਂ ਨੂੰ ਸਾਡੀ ਵੀਡੀਓ ਦੇ ਜ਼ਰੀਏ, ਬਈ ਕੀ ਕਹੇਗਾ ਉਹਨਾਂ ਨੂੰ?
ਠੀਕ। ਕਹਿਣਾ ਤਾਂ ਆਹੀ ਆ ਬਈ ਯਾਰ ਵੀ ਜਵਾਕ ਸਾਂਭ ਲਈਏ ਆਪਾਂ, ਹੁਣ ਗਰਾਊਂਡ ਬਣ ਜੇ, ਇਹ ਸਾਂਭ ਜਾਣਗੇ ਵਿਚਾਰੇ। ਜੇ ਕੋਈ ਬਣੂਗਾ, ਤਿਆਰੀ ਲਾਊ, ਕੋਈ ਭਰਤੀ ਹੋ ਜਾਊਗਾ, ਜੇ ਨਸ਼ੇ ਤੋਂ ਬਚੇ ਰਹਿਣਗੇ ਚੱਲ ਕੋਈ ਗਲਤ ਪਾਸੇ ਤਾਂ ਨਾ ਜਾਣਗੇ ਜੀ।
ਠੀਕ ਹੈ, ਸਹੀ ਗੱਲ ਹੈ, ਠੀਕ ਹੈ।
ਇਹ ਸੈੱਟ ਹੋ ਜੇ, ਪਾਣੀ ਦਾ ਹੱਲ ਹੋ ਜੇ ਇੱਥੇ ਜਾਂ ਗਰਾਊਂਡ ਹੱਲ ਹੋ ਜੇ।
ਹੂੰ, ਗਰਾਊਂਡ ਦਾ ਹੱਲ ਹੋ ਜੇ ਹਨਾ, ਇਹ ਚੀਜ਼ਾਂ ਮੇਨ ਆ ਗਈਆਂ।
ਹਾਂ ਹਾਂ।
ਤੇ ਤੋਤੇ ਬਾਈ ਨਾਲ ਕਰਦੇ ਆ ਗੱਲ। ਤੋਤੇ ਬਾਈ, ਆਪਣੇ ਹੁਣ ਪੰਚਾਇਤ ਮਾਲਾ ਬਣੀ ਹੋਊਗੀ, ਪਿੰਡ 'ਚ ਹੈਗੀ ਆ ਪੰਚਾਇਤ, ਸਰਪੰਚ ਨਾਲ ਕਦੇ ਪਹੁੰਚ ਕੀਤੀ ਹੈ ਮਸਲੇ ਨੂੰ ਲੈ ਕੇ, ਹੱਲ ਗੱਲ ਹੋਈ ਹੈ?
ਹਾਂ ਬਈ, ਹਾਂ ਬਈ, ਪੂਰੀ ਗੱਲ ਹੋਈ ਆ।
ਸੁਣੀ ਹੈ ਉਹਨਾਂ ਨੇ?
ਨਾ, ਕੋਈ ਗੱਲ ਨਹੀਂ ਸੁਣੀ ਬਈ।
ਸੁਣੀ ਨੀ ਗੱਲ?
ਆ ਵੀ ਇਹ ਟੈਂਕੀ ਬਈ ਦੋ ਮਹੀਨੇ ਹੋ ਗਏ ਰੋਲਾ ਪਾਉਂਦਿਆਂ ਨੂੰ, ਫੇਰ ਧਰ ਕੇ ਗਏ ਆ, ਉਹ ਵੀ ਕੱਲੀ ਟੈਂਕੀ ਧਰ ਕੇ ਗਏ ਆ।
ਖਾਲੀ ਟੈਂਕੀ
ਸੁਣਦੇ ਆ ਬਾਈ, ਗੱਲਾਂ ਹੋ ਜਾਂਦੀਆਂ, ਬਾਕੀ ਉੱਥੇ ਹੀ ਕੰਮ ਰਹਿ ਜਾਂਦਾ, ਗੱਲਾਂ ਉਧਰ ਬਾਅਦ ਹੀ ਹੋ ਜਾਂਦੀਆਂ ਗੱਲਾਂ।
ਪੰਚਾਇਤ ਕੋਲ।
ਹੁਣ ਬਾਈ ਜਿਹੜੇ ਆਪਣੇ ਨਾਲ, ਚਲੋ ਪੰਚਾਇਤ ਦਾ ਛੱਡੋ, ਕੋਈ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਆਪਣੇ ਗਰਾਊਂਡ ਦੇ ਵਿੱਚੋਂ ਬਾਈ ਕੋਈ ਬਾਹਰ ਬੂਰ ਗਏ ਵੇ ਆ ਜਾਂ ਹੁਣ ਜਿੱਦਾਂ ਹੁਣ
ਹਾਂਜੀ, ਗਏ।
ਹਾਂ ਬਈ, ਬਹੁਤ ਬੰਦੇ ਗਏ ਆ, ਬਾਹਰ ਵੀ ਗਏ ਆ, ਫੌਜੀ ਵੀ ਬਣੇ ਆ।
ਹੈਗੇ ਆ, ਤੇ ਉਹਨਾਂ ਉਹਨਾਂ ਨਾਲ ਗੱਲਬਾਤ ਕਰਕੇ ਮੰਨ ਲਓ ਮੰਨ ਲਓ ਉਹਨਾਂ ਨਾਲ ਗੱਲਬਾਤ ਕਰਕੇ ਜੇ ਤੁਹਾਡਾ ਕੋਈ ਮੋਟਰ ਵਗੈਰਾ ਦਾ ਹੱਲ ਹੋ ਜੇ, ਪਾਣੀ ਵਾਲੇ ਪੀਣ ਵਾਲੇ ਪਾਣੀ ਦਾ ਹੱਲ ਹੋ ਜੇ।
ਲਗਭਗ ਸਾਰੇ ਖੇਡਣ ਵਾਲੀ ਗਏ ਆ ਬਈ।
ਕਿਉਂਕਿ ਬਾਈ ਪਤਾ ਗੱਲ ਕੀ ਆ,
ਤੇ ਹੂੰ
ਨਹੀਂ,
ਜਿਹੜਾ ਇਹ ਗਰਾਊਂਡ ਆ ਇਹ ਪੰਚਾਇਤੀ ਨਹੀਂ ਹੈਗਾ ਜੀ, ਇਹ ਕਿਸੇ ਦਾ ਦਿੱਤਾ ਪਿਆ।
ਉਹਦੇ ਆ ਜਾ,
ਦਿੱਤਾ ਹੋਇਆ।
ਉਹ ਕਹਿੰਦੇ ਵੀ ਸਾਡਾ ਇਹਦੇ ਨਾਲ ਵੱਟਾ ਸੱਟਾ ਕਰ ਦੇਂਗੇ, ਪੰਚਾਇਤੀ ਤੁਹਾਨੂੰ ਉੱਥੇ ਦੇ ਦਿਆਂ, ਤੁਸੀਂ ਪਿੰਡ ਵਾਲੇ ਜਵਾਕਾਂ ਨੂੰ ਗਰਾਊਂਡ ਦੇ ਦਿਓ।
ਠੀਕ
ਕਿਉਂਕਿ ਹਲੇ ਤੱਕ ਇਹ ਗਰਾਊਂਡ ਜਿਹੜਾ ਹੈਗਾ ਨਾ ਪੰਚਾਇਤ ਦੇ ਨਾਂ ਹੋਇਆ ਤੇ ਨਾ ਹੀ ਉਹਨਾਂ ਨੂੰ ਵਾਹਣ ਮਿਲਿਆ ਉੱਥੋਂ। ਉਹ ਭੱਜੇ ਫਿਰਦੇ ਆ, ਹਲੇ ਤੱਕ ਕੋਈ ਹੱਲ ਨਹੀਂ ਹੋ ਰਿਹਾ।
ਠੀਕ ਹੈ,
ਤਾਂ ਕਰਕੇ ਗਰਾਊਂਡ ਦਿੱਕਾ ਵੀ ਇਹ ਆ ਵੀ ਬਾਕੀ ਇਹ ਗਰਾਊਂਡ ਵੀ ਉਹ ਨਹੀਂ ਹੈਗਾ ਵੀ ਸਰਕਾਰੀ ਨਹੀਂ ਹੈਗਾ, ਕਿਸੇ ਦਾ ਦਿੱਤਾ ਹੋਇਆ ਵੀਰੇ।
ਠੀਕ ਹੈ, ਤਾਂ ਕਰਕੇ ਡਿੱਕਾ। ਹੂੰ, ਸਰਕਾਰੀ
ਤਾਂ ਕਰਕੇ ਬਈ ਕੋਈ ਧਿਆਨ ਹੀ ਨਹੀਂ ਦਿੰਦਾ ਗਰਾਊਂਡ ਕੰਨੀ।
ਹਾਂਜੀ,
ਨਹੀਂ, ਉਹ ਤਾਂ ਗੱਲ ਉਹ ਤਾਂ ਗੱਲ ਰਹਿ ਗਈ ਜੁਦਾ ਬਈ ਤੁਹਾਡੀ। ਹੁਣ ਮੰਨ ਲਾ ਸਾਡੇ ਪਿੰਡ ਆ, ਸਾਡੇ ਪਿੰਡ ਵੀ ਜਥੇਦਾਰ ਸੰਤਾ ਸਿੰਘ ਦੇ ਟਾਈਮ ਉਹਨਾਂ ਵੇਲੇ ਬਈ ਗਰਾਊਂਡ ਦੀ ਜਗ੍ਹਾ ਜਿਹੜੀ ਵਾਹਣ ਉਹਨਾਂ ਨੇ ਛੱਡਿਆ ਹੋਇਆ ਸੀਗਾ। ਇਹਦਾ ਚਲੋ ਹਰੇਕ ਪਿੰਡ ਦੀਆਂ ਹੁਣ ਜਿਹੜੇ ਉਹ ਬਹੁਤ ਵੱਡਾ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਗਰਾਊਂਡ ਦਿੱਤਾ, ਕਿਉਂਕਿ ਹਰੇਕ ਬੰਦੇ ਦੀ ਇਹ ਬਈ ਸੋਚ ਨਹੀਂ, ਅਗਲਾ ਕਨਾਲ ਨਹੀਂ ਛੱਡ ਸਕਦਾ ਜਾਂ ਭੂਰਾ ਬਿਸਵਾ ਥਾਂ ਦਾ ਨਹੀਂ ਛੱਡ ਸਕਦਾ, ਐਡੀ ਵੱਡੀ ਜਗ੍ਹਾ ਹਨਾ।
ਬਹੁਤ ਬਹੁਤ ਜੀ।
ਤੇ ਚਲੋ ਜਿਹੜਾ ਆਪਣੇ ਕੋਲੇ ਹੈਗਾ, ਚਲੋ ਨਵਾਂ ਤਾਂ ਜਦੋਂ ਬਣੂਗਾ ਠੀਕ ਹੈ, ਜਿਹੜਾ ਆਪਣੇ ਕੋਲੇ ਹੈਗਾ ਇਹਦੀ ਕੇਅਰ ਕੀਤੀ ਜਾਵੇ, ਇਹਦੀ ਸਾਂਭਿਆ ਜਾਵੇ ਹਨਾ।
ਇਹ ਨਹੀਂ ਸਾਂਭ ਲਈਏ।
ਤੇ ਸੋ ਮੈਂ ਫੇਰ ਬਈ ਸਾਰਿਆਂ ਨੂੰ ਐਨ ਆਰ ਆਈ ਭਰਾਵਾਂ ਨੂੰ ਜਿਹੜੇ ਗਿੱਲ ਕਲਾਂ ਪਿੰਡ ਦੇ ਆ ਜਾਂ ਜੋ ਵੀ kabaddi ਨੂੰ ਪਿਆਰ ਕਰਨ ਵਾਲਾ, ਇਹਨਾਂ ਭਰਾਵਾਂ ਦਾ ਸਾਥ ਜ਼ਰੂਰ ਦਿਓ, ਕਿਉਂ ਆ ਛੋਟੇ ਛੋਟੇ ਜਵਾਕ ਦੇਖ ਲਓ ਯਾਰ, ਹੁਣ ਆਹ ਬੈਠੇ ਆ ਵਿਚਾਰੇ ਕੱਪੜੇ ਲਾਹੀ ਇੱਥੇ, ਤੇ ਖੇਡਣ ਕਿੱਥੇ ਬਈ, ਕਿੱਥੇ ਜਾਣ ਇਹ?
ਸੋ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਤੇ ਜ਼ਰੂਰ ਇਹਨਾਂ ਦੀ ਸਾਰਿਆਂ ਦੀ ਮਦਦ ਕੀਤੀ ਜਾਵੇ ਬਾਈ ਗਰਾਊਂਡ ਦੇ ਬਾਬਤ ਹਨਾ। ਤੇ ਇੱਕ ਜਿਹੜੀ ਹੋਰ ਚੀਜ਼ ਆ, ਕੈਂਪ ਲੱਗਿਆ ਹੋਇਆ ਆਪਾਂ ਨਾ ਉੱਦਾਂ ਵੀ ਬਈ ਹਜ਼ਾਰ ਪੰਦਰਾਂ ਸੌ ਰੁਪਏ ਜੇ ਕਿਸੇ ਦਾ ਕੋਈ ਜਨਮ ਦਿਨ ਆ ਜੇ ਜਾਂ ਕੁਛ ਹੋਰ ਆ, ਬੰਦੇ ਊਂ ਹੀ ਖਰਚ ਕਰ ਦਿੰਦੇ ਆ। ਆ ਯਾਰ ਥੋੜ੍ਹੇ ਥੋੜ੍ਹੇ ਜਵਾਕਾਂ ਨੂੰ ਚਾਹੇ ਕੇਲੇ ਹੀ ਲੈ ਕੇ ਦੇ ਜਾਇਆ ਕਰੋ ਗਰਾਊਂਡ ਦੇ ਵਿੱਚ, ਠੀਕ ਆ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਖੁਰਾਕ ਦੇਣੀ ਚਾਹੁੰਦਾ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਚਲੋ ਵਾਰੀ ਵਾਰੀ ਹਨਾ ਬੰਦੇ ਆ ਜਾਂਦੇ ਆ, ਇਹ ਕਹਿੰਦੇ ਪਹਿਲਾਂ ਵੀ ਬਾਈ ਇੱਕ ਦੋ ਦੇ ਕੇ ਗਏ ਆ ਖੁਰਾਕ ਵਗੈਰਾ ਇਹਨਾਂ ਨੂੰ। ਜ਼ਰੂਰ ਬਾਈ ਇਹਨਾਂ ਦੀ ਮਦਦ ਕਰੋ ਸਾਰਿਆਂ ਨੂੰ, ਸਾਡੀ ਇਹੀ ਬੇਨਤੀ ਆ ਸਾਡੇ ਪੇਜ ਵੱਲੋਂ। ਤੇ ਹੋਰ ਬਾਈ ਕਿਸੇ ਜਵਾਕ ਨੇ ਕੋਈ ਕਿਸੇ ਦੇ ਗੱਲ ਕਰਨੀ ਹੋਵੇ, ਹੈ ਕੋਈ
ਬਸ ਏਦਾਂ ਹੀ ਆ ਬਾਈ ਯਾਰ ਵੀ
ਹੈ?
ਕਰਨੇ ਆ ਕਹਿਣਾ ਗੱਲ ਕੋਈ।
ਪੰਚਾਇਤ ਥੋੜਾ ਧਿਆਨ ਰੱਖੇ।
ਹਾਂ
ਪੰਚਾਇਤ ਧਿਆਨ ਰੱਖੇ ਬਾਕੀ।
ਮੇਨ ਬਾਈ ਗੱਲ ਪਤਾ ਕੀ ਗੱਲ ਹਨਾ, ਪਿੰਡ ਵਾਲੇ ਹੋ ਗਏ, ਜਿਵੇਂ ਕਹਿੰਦਾ ਭਾਵ ਪੰਚਾਇਤ ਹੋ ਗਈ, ਕੋਈ ਵੀ ਲਾ ਲਓ ਹਨਾ, ਜੇ ਕੋਈ ਨਸ਼ਾ ਕਰੂਗਾ ਉਹਨੂੰ ਕਹਿਣਗੇ ਵੀ ਉਹ ਨਸ਼ਾ ਕਰਦਾ ਫਲਾਣੇ ਦਾ ਮੁੰਡਾ ਬਈ।
ਹਾਂ ਹਾਂ
ਜੇ ਕੋਈ ਵਿਹਲਾ ਫਿਰਦਾ ਕਹਿਣਗੇ ਉਹ ਫਲਾਣੇ ਦਾ ਵਿਹਲਾ ਗਲੀਆਂ 'ਚ ਫਿਰਦਾ। ਜਾਂ ਤੁਸੀਂ ਸਕੂਲ 'ਚ ਵੀ ਜਾਓ, ਗਰਾਊਂਡ 'ਚ ਵੀ ਦੇਖੋ ਜਾ ਕੇ ਵੀ ਉਹਨੂੰ ਕਿਸੇ ਜਵਾਕ ਨੂੰ ਕਿਸੇ ਚੀਜ਼ ਦੀ ਲੋੜ ਆ, ਆਪਾਂ ਜਾ ਕੇ ਉਹਨੂੰ ਕੋਈ ਕਰੀਏ, ਪ੍ਰੋਵਾਈਡ ਕਰੀਏ, ਉਹ ਗਾਹਾਂ ਜਾ ਕੇ।
ਲੋੜ ਤਾਂ ਨਹੀਂ। ਹਾਂ
ਵੀਰੇ ਆਪਣੇ ਪਿੰਡ ਦੇ ਪਲੇਅਰ ਬਹੁਤ ਉਤਲੇ ਲੈਵਲ ਤੱਕ ਗਏ ਆ, ਨੈਸ਼ਨਲ ਤੱਕ ਵੀ ਖੇਡੇ ਪਿਆ, ਉਹਨਾਂ ਨੂੰ ਕੋਈ ਸਪੋਰਟ ਨਹੀਂ।
ਹਾਂ
ਆਪਣੇ ਪਿੰਡ ਦੇ ਪਲੇਅਰ ਬਹੁਤ ਵਧੀਆ ਪੱਧਰ ਤੇ ਖੇਡੇ ਵੇ ਆ, ਪਰ ਕੋਈ ਧਿਆਨ ਨਹੀਂ ਦਿੰਦਾ।
ਸਹੀ,
ਹਾਂ ਬਸ ਇਕੱਲਾ ਇੰਨਾ ਕਹਿਣ ਜਾਣਦੇ ਆ ਵੀ ਉਹਦਾ ਫਲਾਣੇ ਦਾ ਨਸ਼ਾ ਕਰਦਾ, ਉਹ ਇੱਥੋਂ ਚੱਕ ਲਿਆਂਦਾ, ਉਹ ਐਂ ਕਰ ਲਿਆ। ਵੀ ਯਾਰ ਜੇ ਆਪਾਂ ਨਸ਼ੇ ਵਾਲੇ ਨੂੰ ਬਚਾਉਣਾ ਕਿਵੇਂ ਆ, ਆਪਾਂ ਹੀ ਬਚਾਉਣਾ ਬਈ।
ਆਪਾਂ ਹੀ ਬਚਾਉਣਾ,
ਪਰ ਜਿੰਨਾ ਟਾਈਮ ਬਈ ਕਿਸੇ ਦੇ ਘਰੇ ਅੱਗ ਨਹੀਂ ਲੱਗਦੀ ਨਸ਼ੇ ਵਾਲੀ, ਉਹਨਾਂ ਟਾਈਮ ਉਹ ਭੱਜਦਾ ਨਹੀਂ।
ਉਹਨਾਂ ਟਾਈਮ ਭੱਜਦਾ ਨਹੀਂ।
ਜਦੋਂ ਕਿਸੇ ਦੇ ਘਰੇ ਲੱਗੀ ਅੱਗ ਫੇਰ ਭੱਜਦਾ ਵੀ ਹਾਂ ਯਾਰ ਸਾਡੇ ਅੱਜ ਨਸ਼ਾ ਕਰਦਾ ਮੁੰਡਾ, ਅਸੀਂ ਦੂਜੇ ਦਿਨ ਮੁੰਡੇ ਨੂੰ ਬਚਾਈਏ। ਕਿਉਂਕਿ ਤੈਨੂੰ ਪਤਾ ਹੀ ਆ ਬਾਈ ਅੱਜ ਕੱਲ੍ਹ ਹਰ ਇੱਕ ਬੰਦਾ ਇੱਕ ਦੂਜੇ ਨੂੰ ਟੌਟ ਹੀ ਮਾਰਦਾ, ਉਹ ਫਲਾਣੇ ਦਾ ਮੁੰਡਾ ਐਂ ਕਰਦਾ, ਫਲਾਣੇ ਦਾ ਬੰਦਾ ਐਂ ਮੁੰਡਾ ਐਂ ਕਰਦਾ ਨਾ।
ਸਹੀ ਗੱਲ ਆ।
ਪਰ ਗਰਾਊਂਡ 'ਚ ਵੀਰੇ ਕਿਸੇ ਇੱਕ ਬੰਦਾ ਜ਼ਰੂਰ ਸਾਡਾ ਬਾਈ ਬਹੁਤ ਸਾਥ ਦਿੰਦਾ ਸੀ, ਉਹਦਾ ਵੀ ਧੰਨਵਾਦ ਹੀ ਕਰਦੇ ਆ ਕਮਲ ਬਾਈ ਦਾ, ਕਿਉਂਕਿ ਉਹ ਗਰਾਊਂਡ 'ਚ ਜਦੋਂ ਵੀ ਬਾਈ ਹੁਣ ਫੋਨ ਮਾਰਦੀ ਅਸੀਂ ਬਾਈ ਸਾਨੂੰ ਆਹ ਚੀਜ਼ ਦੀ ਲੋੜ ਆ, ਉਹ ਜਾਂ ਤਾਂ ਐਂ ਕਹਿ ਦੂ ਬਾਈ ਜਾ ਕੇ ਗੱਲ ਕਰਾ ਦਿਓ, ਪੈਸੇ ਪਾ ਦੇਣਾ, ਜਾਂ ਮੈਂ ਪੰਜ ਮਿੰਟਾਂ 'ਚ ਆ ਗਿਆ, ਜਾਂ ਕੁਛ ਵੀ ਕਰਦਾ ਉਹ ਹੱਲ ਕਰਕੇ ਦੇਊ। ਉਹ ਬਾਈ ਬਹੁਤ ਸਪੋਰਟ ਕਰਦਾ, ਹਰ ਇੱਕ ਗੇਮ ਦੀ ਕਰਦਾ, ਵੀ ਕੋਈ kabaddi ਦੀ ਨਹੀਂ, ਕ੍ਰਿਕਟ ਦੀ, ਜਿਹੜੀ ਚੀਜ਼ ਦੀ ਜਿੰਨਾ ਕੁਝ ਦਿੱਤਾ ਗਿਆ ਗਰਾਊਂਡ 'ਚ ਰੰਗ ਹੋਇਆ ਵਾ, ਜਿੰਮ ਸਟੇਜ ਸਾਰਾ ਕੁਝ ਉਹਦੀ ਵੀ ਦੇਣ ਆ।
ਹਾਂ
ਜਿੰਮ 'ਚ ਸਮਾਨ ਲਿਆਉਣਾ ਉਹਨੂੰ ਫੋਨ ਕਰਨਾ, ਵਾਲੀਬਾਲ ਸਮਾਨ ਲਿਆਉਣਾ ਉਹਨੂੰ ਫੋਨ ਕਰਨਾ, ਕ੍ਰਿਕਟ ਦਾ ਸਮਾਨ ਲਿਆਉਣਾ ਉਹਨੂੰ ਫੋਨ ਕਰਨਾ, ਕੁਝ ਵੀ ਲਿਆਉਣਾ, ਸਰਪੰਚ ਨਾਲੋਂ ਵੱਧ ਬਾਈ ਸਪੋਰਟ ਕਰਦਾ। ਚਲੋ ਐਤਕੀ ਪੰਚਾਇਤ ਮੈਂਬਰ ਬਣਿਆ, ਅਗਲੀ ਵਾਰੀ ਸਪੋਰਟ ਕਰਦੇ ਆ ਵੀ ਸਰਪੰਚ ਵੀ ਚੁਣੀ, ਹੌਲੀ ਹੌਲੀ ਸਾਡਾ ਕੰਮ ਹੋਊਗਾ ਗਰਾਊਂਡ ਦਾ।
ਚਲੋ ਹਾਂ
ਸਰ ਮੇਨ ਬਾਈ ਗਰਾਊਂਡ ਦਾ ਕੰਮ ਹੀ ਆ, ਗਰਾਊਂਡ ਤੁਹਾਡੇ ਸਾਹਮਣੇ ਹੁਣ ਦੇਖੇ।
ਨਹੀਂ ਸਹੀ ਗੱਲ ਆ, ਗਰਾਊਂਡ ਦਾ ਹੀ ਹੈ ਬਾਈ। ਪਹਿਲਾਂ ਤਾਂ ਅਸੀਂ ਕਮਲ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਭਰਾ ਦੱਸ ਰਿਹਾ ਵੀ ਸਾਡੀ ਪੂਰੀ ਸਪੋਰਟ ਕਰਦਾ ਹਨਾ। ਤੇ ਹੋਰ ਵੀ ਮੈਂ ਫੇਰ ਇਹੀ ਮੈਂ ਇਹੀ ਕਹਾਂਗੇ ਇਸ ਤਰ੍ਹਾਂ ਬਾਈ ਆਪਦੇ, ਕਿਉਂਕਿ ਸਾਡੇ ਕੋਲੇ ਆਹ ਇੱਕ ਪੇਜ ਹੀ ਆ ਜਿਹਦੇ ਅਸੀਂ kabaddi ਦੀ ਗੱਲ ਕਰਦੇ ਹਾਂ, kabaddi ਦੇ ਪਲੇਅਰਾਂ ਦੀ। ਸਾਡਾ ਇਹੀ ਹੁੰਦਾ ਵੀ ਯਾਰ ਵੱਡੇ ਪਲੇਅਰਾਂ ਤੱਕ ਤਾਂ ਹਰੇਕ ਬੰਦਾ ਪਹੁੰਚ ਕਰ ਲੈਂਦਾ, ਜਿਹੜੇ ਬੰਦੇ ਹਨਾ ਉਤਲੇ ਲੈਵਲ ਦੇ ਵਿੱਚ ਆ ਹਨਾ, ਪਰ ਸਾਨੂੰ ਇਹ ਹੁੰਦਾ ਯਾਰ ਵੀ ਜਿਹੜੇ ਨਵੇਂ ਮੁੰਡੇ ਆ ਜਾਂ ਜਿਹੜੇ ਇਹ ਜੂਝ ਰਹੇ ਆ, ਸਟਰਗਲ ਕਰ ਰਹੇ ਆ ਹਨਾ, ਇਹਨਾਂ ਦੀ ਗੱਲਬਾਤ ਸੁਣੀ ਜਾਵੇ ਵੀ ਇਹਨਾਂ ਦੇ ਦਿਲ 'ਚ ਕੀ ਆ ਜਾਂ ਕਿਵੇਂ ਕੋਈ ਗੱਲਬਾਤ ਆ, ਇਹਨਾਂ ਨੂੰ ਕੀ ਪ੍ਰੋਬਲਮ ਆ। ਉਹੀ ਸਾਡਾ ਹੁੰਦਾ ਗਾ ਮਕਸਦ ਇਹ ਵੀਡੀਓ ਰਾਹੀਂ, ਤੇ ਆਹੀ ਅੱਜ ਅਸੀਂ ਗੱਲਬਾਤ ਕੀਤੀ ਆ। ਸੋ ਹੋਰ ਵੀ ਜੇ ਕਿਸੇ ਵੀ ਪਿੰਡ ਸਾਡੇ ਇਲਾਕੇ ਦੇ ਵਿੱਚ ਹਨਾ ਨੇੜੇ ਤੇੜੇ ਕੋਈ ਵੀ ਭਰਾ ਅਹ, ਆਪਦੇ ਕੈਂਪ ਬਾਰੇ ਗੱਲਬਾਤ ਜਾਂ ਕਿਸੇ ਵੀ ਪਲੇਅਰ ਬਾਰੇ ਕੋਈ ਗੱਲਬਾਤ ਕਰਨੀ ਚਾਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਪੇਜ ਦੇ always kabaddi ਦਾ ਪੇਜ ਆ ਸਾਡਾ, ਠੀਕ ਆ, YouTube ਤੇ ਵੀ ਚੈਨਲ ਚੱਲਦਾ, Facebook ਤੇ ਵੀ ਚੱਲਦਾ, ਇੰਸਟਾ ਤੇ ਵੀ ਚੱਲਦਾ, ਸਾਰੇ ਕਿਤੇ ਚੱਲਦਾ, ਤੋ ਸਾਡੇ ਨਾਲ ਸੰਪਰਕ ਕਰ ਸਕਦਾ। ਤੋ ਆਹ ਗਿੱਲ ਕਲਾਂ ਵਾਲੇ ਭਰਾਵਾਂ ਦੀ ਜਿਹੜੀਆਂ ਵੀ ਤੁਸੀਂ ਗੱਲਾਂ ਸਾਰੀਆਂ ਸੁਣੀਆਂ ਨੇ, ਜਿਹੜੇ ਭਰਾ ਸਾਨੂੰ ਵੇਖ ਰਹੇ ਆ, ਤੋ ਸਾਰਿਆਂ ਨੂੰ ਕਹਿਣੇ ਬਾਈ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਯਾਰ। ਬਾਕੀ ਮਦਦ ਦੀ ਲੋੜ ਆ, ਗਰਾਊਂਡ ਦੀ ਲੋੜ ਆ, ਫੇਰ ਹੀ ਆਪਾਂ ਇੱਥੋਂ ਜਾ ਕੇ ਪਲੇਅਰ ਪੈਦਾ ਹੋਣਗੇ। ਸੋ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਭਰਾ ਸਾਡੇ ਨਾਲ ਪੇਜ ਤੇ ਜੁੜੇ ਆ।